Hello students, welcome back to my channel. I hope ਤੁਸੀਂ ਸਾਰੇ ਠੀਕ ਹੋਵੋਗੇ। ਸੋ ਇਹ ਵੀਡੀਓ B.Ed 4th sem ਦੇ ਸਟੂਡੈਂਟਸ ਲਈ, ਪੇਪਰ ਕਰ ਰਹੇ ਸੀ ਅੰਡਰਸਟੈਂਡਿੰਗ ਦਾ ਸੈਲਫ। ਯੂਨਿਟ ਕਰਾਂਗੇ ਸੈਕਿੰਡ। ਸੈਕਿੰਡ ਯੂਨਿਟ ਦੇ ਵਿੱਚ ਹੁਣ ਅਸੀਂ ਕਰਾਂਗੇ Role of Self in development of society, ਸਮਾਜ ਦੇ ਵਿਕਾਸ ਦੇ ਵਿੱਚ ਸਵੈ ਦੀ ਭੂਮਿਕਾ, ਹਨਾ। ਪਹਿਲਾਂ ਅਸੀਂ ਸਵੈ ਦੇ ਬਾਰੇ ਕੀਤਾ ਸੀ, ਸਵੈ ਦੀ ਪਛਾਣ, ਸਵੈ ਜਾਗਰੂਕਤਾ, ਸਵੈ ਅਨੁਭਵ, ਹਨਾ, ਸਵੈ ਮਾਨਤਾ। ਸਾਰੇ ਟੌਪਿਕਸ ਮੈਂ ਕਰਵਾਏ ਹੋਏ ਆ, ਪਲੇਲਿਸਟ ਬਣੀ ਹੋਈ, ਤੁਸੀਂ ਮੇਰੇ ਚੈਨਲ ਤੇ ਜਾ ਕੇ ਦੇਖ ਸਕਦੇ ਹੋ, ਠੀਕ ਹੈ। ਸੋ ਹੁਣ ਅਸੀਂ ਕਰਾਂਗੇ ਸਮਾਜ ਦੇ ਵਿਕਾਸ ਵਿੱਚ ਸਵੈ ਦੀ ਭੂਮਿਕਾ। ਪਹਿਲਾਂ ਅਸੀਂ ਸਵੈ ਨੂੰ ਸਮਝਿਆ, ਠੀਕ ਹੈ। ਇੱਕ ਵਾਰ ਫਿਰ ਤੁਸੀਂ ਇਹਨੂੰ ਜਿਹੜਾ ਆ ਰਿਵਾਈਜ਼ ਕਰ ਲਓ। ਸਵੈ ਤੋਂ ਭਾਵ ਹੈ ਆਪਣੇ ਆਪ ਬਾਰੇ ਜਾਣਨਾ, ਆਪਣੇ ਆਪ ਨੂੰ ਸਮਝਣਾ, ਠੀਕ ਹੈ। ਸਭ ਤੋਂ ਪਹਿਲਾਂ ਅਗਰ ਵਿਅਕਤੀ ਖੁਦ ਨੂੰ ਸਮਝੂਗਾ ਨਾ, ਖੁਦ ਨੂੰ ਜਾਣੂਗਾ, ਫਿਰ ਹੀ ਉਹ ਦੂਜਿਆਂ ਨੂੰ ਸਮਝ ਸਕਦਾ। ਸਮਾਜ ਦੇ ਵਿੱਚ ਆਪਣੀ ਭੂਮਿਕਾ ਅਤੇ ਯੋਗਤਾ ਨੂੰ ਸਮਝਣ ਦੇ ਲਈ ਸਵੈ ਨੂੰ ਜਾਣਨਾ ਜ਼ਰੂਰੀ ਹੁੰਦਾ ਹੈ, ਠੀਕ ਹੈ। ਸੋ ਆਪਣੀ ਆਪ ਨੂੰ ਸਮਝਣਾ, ਆਪਣੀ ਪਛਾਣ ਕਰਨ ਦੇ ਲਈ ਕੀ ਜ਼ਰੂਰੀ ਆ? ਸਵੈ ਨੂੰ ਜਾਣਨਾ ਬਹੁਤ ਜ਼ਰੂਰੀ ਹੁੰਦਾ ਹੈ। ਮਨੁੱਖ ਸਮਾਜ ਦੇ ਵਿਕਾਸ ਬਾਰੇ ਉਦੋਂ ਜਾਗਰੂਕ ਹੋ ਸਕਦਾ ਹੈ ਜਦੋਂ ਉਹ ਆਪਣੇ ਬਾਰੇ, ਭਾਵ ਸਵੈ ਜਾਗਰੂਕ ਹੋਵੇ, ਠੀਕ ਹੈ। ਤੁਸੀਂ ਸਮਾਜ ਦੇ ਬਾਰੇ ਤਾਂ ਹੀ ਸੋਚੋਗੇ, ਸਮਾਜ ਦੇ ਲਈ ਤਾਂ ਹੀ ਕੁਝ ਕਰ ਸਕੋਗੇ ਜੇ ਪਹਿਲਾਂ ਤੁਸੀਂ ਕੀ ਆ, ਆਪਣੇ ਬਾਰੇ ਦੇ ਵਿੱਚ ਜਾਗਰੂਕ ਹੋਵੋਗੇ, ਠੀਕ ਹੈ। ਤੁਹਾਨੂੰ ਪਹਿਲਾਂ ਪਤਾ ਹੋਣਾ ਚਾਹੀਦਾ ਵੀ ਤੁਸੀਂ ਕੌਣ ਹੋ, ਤੁਸੀਂ ਕੀ ਚਾਹੁੰਦੇ ਹੋ, ਤੁਹਾਡਾ ਕੀ ਉਦੇਸ਼ ਆ, ਤੁਹਾਨੂੰ ਲਾਈਫ ਦੇ ਵਿੱਚ ਕੀ ਅਚੀਵ ਕਰਨਾ। ਇਹ ਚੀਜ਼ਾਂ ਪਹਿਲਾਂ ਤੁਸੀਂ ਆਪਣੇ ਬਾਰੇ ਜਿਹੜਾ ਆ ਪੂਰੀ ਤਰ੍ਹਾਂ ਦੇ ਨਾਲ ਜਾਗਰੂਕ ਹੋਵੋਗੇ, ਠੀਕ ਹੈ, ਫਿਰ ਹੀ ਤੁਸੀਂ ਜਿਹੜਾ ਸਮਾਜ ਦੇ ਪ੍ਰਤੀ ਜਾਗਰੂਕ ਹੋ ਸਕਦੇ ਆ, ਸਮਾਜ ਦੇ ਪ੍ਰਤੀ ਕੁਝ ਕਰ ਸਕਦੇ ਆ। ਜਿੱਥੋਂ ਤੱਕ ਮਨੁੱਖ ਤੇ ਸਮਾਜ ਦੇ ਸੰਬੰਧ ਦੀ ਗੱਲ ਹੈ ਤੇ ਆਪਸ ਦੇ ਵਿੱਚ ਜੁੜੇ ਹੋਏ ਹਨ, ਠੀਕ ਹੈ। ਮਨੁੱਖ ਤੇ ਸਮਾਜ, ਇਹਨਾਂ ਨੂੰ ਇੱਕ ਦੂਜੇ ਤੋਂ ਵੱਖਰਾ ਨਹੀਂ ਕੀਤਾ ਜਾ ਸਕਦਾ। ਮਨੁੱਖ ਦੇ ਲਈ ਅਸੀਂ ਕਹਿੰਦੇ ਹਾਂ ਕਿ ਮਨੁੱਖ ਇੱਕ ਸਮਾਜਿਕ ਪ੍ਰਾਣੀ ਹੈ, ਠੀਕ ਹੈ। ਸੋ ਦੋਨੋਂ ਚਾਹੇ ਸਮਾਜ ਚਾਹੇ ਮਨੁੱਖ, ਇੱਕ ਦੂਜੇ ਨਾਲ ਇਸ ਤਰੀਕੇ ਦਾ ਇਹਨਾਂ ਦਾ ਸੰਬੰਧ, ਇਹਨਾਂ ਨੂੰ ਵੱਖਰੇ ਨਹੀਂ ਕੀਤਾ ਜਾ ਸਕਦਾ। ਮਨੁੱਖ ਇੱਕ ਸਮਾਜਿਕ ਪ੍ਰਾਣੀ ਹੈ। ਮਨੁੱਖ ਨੂੰ ਸੋਝੀ ਤਾਂ ਹੀ ਆਉਂਦੀ ਹੈ ਜੇ ਉਹ ਸਮਾਜ ਦੇ ਵਿੱਚ ਸਮਾਜ ਦੇ ਨਿਯਮਾਂ ਅਨੁਸਾਰ ਰਹਿੰਦਾ ਹੈ, ਠੀਕ ਹੈ। ਸੋ ਮਨੁੱਖ ਨੂੰ ਜਿਹੜੀ ਅਸੀਂ ਕਹੀਏ ਕਿ ਉਹਨੂੰ ਵਿਵਹਾਰ ਕਰਨਾ, ਹੈ ਨਾ, ਇੱਕ ਵਧੀਆ ਤਰੀਕੇ ਦੇ ਨਾਲ ਰਹਿਣਾ ਉਹਨੂੰ ਤਾਂ ਹੀ ਆਊਗਾ ਜੇ ਉਹ ਸਮਾਜ ਵਿੱਚ ਰਹਿੰਦਾ ਹੈ, ਕਿਉਂਕਿ ਸਮਾਜ ਬਹੁਤ ਸਾਰੇ ਨਿਯਮ ਜਿਹੜੇ ਆ ਸਾਨੂੰ, ਜਿਨ੍ਹਾਂ ਦੇ ਵਿੱਚ ਅਸੀਂ ਬੱਝੇ ਹੋਏ ਆ, ਉਹ ਸਾਨੂੰ ਸਮਾਜ ਦੇ ਦੁਆਰਾ ਹੀ ਸਿਖਾਏ ਜਾਂਦੇ ਆ। ਨੈਤਿਕਤਾ ਸਾਨੂੰ ਸਮਾਜ ਦੇ ਦੁਆਰਾ ਹੀ ਸਿਖਾਈ ਜਾਂਦੀ ਆ, ਹੈ ਨਾ। ਸੋ ਇਹ ਚੀਜ਼ਾਂ ਅਸੀਂ ਸਮਾਜ 'ਚ ਰਹਿ ਕੇ ਸਿੱਖਦੇ ਹਾਂ। ਜਿਵੇਂ ਅਸੀਂ ਬਹੁਤ ਜ਼ਿਆਦਾ ਉੱਚੀ ਨਹੀਂ ਬੋਲਣਾ, ਠੀਕ ਹੈ। ਇਹ ਵੀ ਗੱਲ ਸਮਾਜ ਦੇ ਖਿਲਾਫ ਆ ਕਿ ਸਾਡੇ ਆਲੇ ਦੁਆਲੇ ਦੇ ਲੋਕ ਇਸ ਗੱਲ ਤੋਂ ਪ੍ਰਭਾਵਿਤ ਹੋਣਗੇ, ਠੀਕ ਹੈ। ਔਰ ਅਸੀਂ ਬਹੁਤ ਸਾਰੀਆਂ ਗੱਲਾਂ ਦਾ ਖਿਆਲ ਰੱਖਦੇ। ਤੁਸੀਂ ਲਾਊਡ ਮਿਊਜ਼ਿਕ ਕਰਕੇ ਹਰ ਟਾਈਮ ਜਿਹੜਾ ਆਪਣੇ ਘਰ ਦੇ ਵਿੱਚ ਜਿਹੜਾ ਵਜਾ ਨਹੀਂ ਸਕਦੇ ਨਾ, ਕੋਈ ਸੌਂਗ ਵਗੈਰਾ ਲਗਾ ਰਹੇ ਬਹੁਤ ਲਾਊਡ, ਜਿਹਨਾਂ ਤੁਹਾਡੇ ਆਲੇ ਦੁਆਲੇ ਨੂੰ ਡਿਸਟਰਬੈਂਸ। ਇਹਨਾਂ ਗੱਲਾਂ ਨੂੰ ਸਾਨੂੰ ਸੋਚਣਾ ਪੈਂਦਾ ਹੈ ਕਿ ਨਹੀਂ, ਸਮਾਜ ਕੀ ਕਹੂਗਾ ਨਾ, ਅਸੀਂ ਬਹੁਤ ਉੱਚੀ ਬੋਲ ਨਹੀਂ ਸਕਦੇ, ਸਾਨੂੰ ਲੱਗਦਾ ਕਿ ਲੋਕ ਸਾਡੇ ਬਾਰੇ ਕੀ ਸੋਚਣਗੇ, ਪਰ ਉਹ ਚੰਗੀਆਂ ਵੀ ਆਦਤਾਂ ਆ, ਹੈ ਨਾ।
ਉਹ ਚੰਗੀਆਂ ਆਦਤਾਂ ਵੀ ਆ। ਸੋ ਸਮਾਜਿਕ ਨਿਯਮਾਂ ਦੇ ਵਿੱਚ ਜਿਹੜਾ ਮਨੁੱਖ ਆ ਬੱਝਾ ਹੁੰਦਾ ਆ, ਜਿਵੇਂ ਕਿ ਮੈਂ ਇਸ ਤਰ੍ਹਾਂ ਦਾ ਵਿਵਹਾਰ ਸਮਾਜ ਨਾਲ ਨਹੀਂ ਕਰ ਸਕਦਾ। ਮਤਲਬ ਤੁਸੀਂ ਕਿਸੇ ਨਾਲ ਗੱਲ ਕਰ, ਤੁਸੀਂ ਬੜੇ ਸਲੀਕੇ ਦੇ ਨਾਲ ਕਰੋਗੇ। ਇਹ ਨਹੀਂ ਆ ਕਿ ਤੁਸੀਂ ਕਿਸੇ ਜੋ ਤੁਹਾਡੇ ਮਨ ਆ, ਤੁਸੀਂ ਕਿਸੇ ਨਾਲ ਵੀ ਉੱਦਾਂ ਦਾ ਵਿਵਹਾਰ ਕਰ ਦੋਗੇ, ਤੁਹਾਡਾ ਨਹੀਂ ਮਨ ਆ, ਤੁਸੀਂ ਕਿਸੇ ਨੂੰ ਵੀ ਕੁਛ ਵੀ ਕਹਿ ਦੋਗੇ ਨਾ, ਉਹ ਚੀਜ਼ਾਂ ਸਮਾਜ ਦੇ ਵਿਰੁੱਧ ਹੁੰਦੀਆਂ ਆ। ਸੋ ਜੇ ਮੈਂ ਗਲਤ ਬੋਲਾਂਗਾ ਤਾਂ ਸਮਾਜ ਕੀ ਕਹੂਗਾ? ਇਹ ਜਿਹੜੀ ਆਪਾਂ ਚੀਜ਼ ਸੋਚਦੇ ਆ ਨਾ ਕਿ ਸਮਾਜ ਕੀ ਕਹੂਗਾ, ਠੀਕ ਹੈ, ਸਾਨੂੰ ਜਿਹੜੀ ਆ ਇੱਕ ਅਸੀਂ ਕਹੀਏ ਕਿ ਸਾਡੇ ਉੱਪਰ ਜਿਹੜਾ ਆ ਇੱਕ ਤਰੀਕੇ ਦੇ ਨਾਲ ਇਹ ਚੀਜ਼ਾਂ ਜਿਹੜੀਆਂ ਹੁੰਦੀਆਂ ਕਿ ਅਸੀਂ ਸਮਾਜ ਦੇ ਨਿਯਮਾਂ ਨੂੰ ਆਪਣੇ ਉੱਤੇ ਆਪ ਹੀ ਲਾਗੂ ਰੱਖਦੇ ਹਾਂ। ਇਸ ਪ੍ਰਕਾਰ ਵਿਅਕਤੀ ਅਤੇ ਸਮਾਜ ਆਪਸ ਦੇ ਵਿੱਚ ਜੁੜੇ ਹੋਏ ਹਨ, ਠੀਕ ਹੈ। ਸੋ ਇਹਨਾਂ ਨੂੰ ਵੱਖਰੇ ਨਹੀਂ ਕੀਤਾ ਜਾ ਸਕਦਾ। ਵਿਅਕਤੀਆਂ ਨਾਲ ਮਿਲ ਕੇ ਹੀ ਸਮਾਜ ਬਣਦਾ ਆ, ਠੀਕ ਹੈ। ਸਮਾਜ ਤਾਂ ਆ ਅਗਰ ਵਿਅਕਤੀ ਹੈ, ਠੀਕ ਹੈ। ਸੋ ਸਮਾਜ ਜਿਹੜਾ ਆ, ਵਿਅਕਤੀ ਨੂੰ ਆਪਣੇ ਜੀਵਨ ਦੀਆਂ ਲੋੜਾਂ ਦੇ ਲਈ, ਹੈ ਨਾ, ਸਮਾਜ ਦੇ ਉੱਤੇ ਨਿਰਭਰ ਹੋਣਾ ਪੈਂਦਾ ਆ। ਸੋ ਇੱਕ ਦੂਜੇ ਦੀ ਸਹਿਯੋਗ ਦੀ ਲੋੜ ਹੁੰਦੀ ਆ। ਵਿਅਕਤੀ ਦਾ ਸਮੂਹ ਜਿਹੜਾ ਆ ਕੀ ਆ, ਪਰਿਵਾਰ ਬਣਦਾ। ਹੁਣ ਥੋੜ੍ਹੇ ਕੁਛ ਵਿਅਕਤੀ ਆ, ਠੀਕ ਹੈ, ਤਾਂ ਉਹਨਾਂ ਦੇ ਸਮੂਹਾਂ ਨੂੰ ਮਿਲਾ ਕੇ ਕੁਛ ਵਿਅਕਤੀ ਇੱਕ ਜਗ੍ਹਾ ਰਹਿ ਰਹੇ ਆ, ਹੈ ਨਾ, ਆਪਸ ਦੇ ਵਿੱਚ ਉਹਨਾਂ ਦਾ ਰਿਲੇਸ਼ਨ ਆ, ਅਤੇ ਉਹ ਕੀ ਬਣੂਗਾ? ਪਰਿਵਾਰ ਬਣੂਗਾ। ਪਰਿਵਾਰਾਂ ਨੂੰ ਮਿਲਾ ਕੇ ਜਿਹੜਾ ਇੱਕ ਸਮੂਹ ਬਣਦਾ ਆ, ਜਿਹਨੂੰ ਅਸੀਂ ਪਿੰਡ ਜਾਂ ਸ਼ਹਿਰ ਕਹਿੰਦੇ ਹਾਂ। ਤਾਂ ਪਿੰਡ ਜਾਂ ਸ਼ਹਿਰ ਹੀ ਜਿਹੜੇ ਆ, ਠੀਕ ਹੈ, ਅਤੇ ਉਹ ਕੀ ਆ, ਸਮਾਜ ਦਾ ਹੀ ਇੱਕ ਜਿਹੜਾ ਆ ਰੂਪ ਆ, ਠੀਕ ਹੈ। ਸੋ ਲੋਕਾਂ ਦੀ ਅਸੀਂ ਕਹੀਏ ਕਿ ਇਨਸਾਨਾਂ ਨੂੰ ਜਿਹੜਾ ਆ ਮਿਲਾ ਕੇ ਪਰਿਵਾਰ ਬਣਦਾ ਆ ਅਤੇ ਪਰਿਵਾਰਾਂ ਨੂੰ ਮਿਲਾ ਕੇ ਪਿੰਡ ਜਾਂ ਸ਼ਹਿਰ ਬਣਦੇ, ਔਰ ਸ਼ਹਿਰ ਕੀ ਹੈ? ਇੱਕ ਸਮਾਜ ਦਾ ਹੀ ਰੂਪ ਹੈ। ਸੁਸਾਇਟੀ ਸ਼ਬਦ ਲੈਟਿਨ ਭਾਸ਼ਾ ਦੇ ਸ਼ਬਦ ਸੋਕੀਅਸ ਤੋਂ ਨਿਕਲਿਆ ਹੈ, ਜਿਸ ਦਾ ਮਤਲਬ ਹੈ ਦੋਸਤੀ, ਠੀਕ ਹੈ। ਜਿਹੜਾ ਸੁਸਾਇਟੀ ਵਰਡ ਆ, ਹੈ ਨਾ, ਸੁਸਾਇਟੀ ਸ਼ਬਦ ਆ, ਇਹ ਲੈਟਿਨ ਭਾਸ਼ਾ, ਠੀਕ ਹੈ, ਲਤੀਨੀ ਭਾਸ਼ਾ ਦੇ ਜਿਹੜਾ ਇੱਕ ਸ਼ਬਦ ਸੀਗਾ ਸੋਕੀਅਸ, ਉਸ ਤੋਂ ਨਿਕਲਿਆ, ਜਿਹਦਾ ਮਤਲਬ ਕੀ ਹੁੰਦਾ? ਦੋਸਤੀ। ਸੋ ਅਸੀਂ ਆਪਣੇ ਆਲੇ ਦੁਆਲੇ ਜਿਹੜਾ ਆ ਕਿਵੇਂ ਰਹਿੰਦੇ ਹਾਂ, ਸਮਾਜ ਵਿੱਚ ਕਿਵੇਂ ਰਹਿੰਦੇ ਹਾਂ? ਇੱਕ ਚੰਗੀ ਐਨਵਾਇਰਮੈਂਟ ਬਣਾ ਕੇ, ਇੱਕ ਚੰਗੀ ਦੋਸਤਾਂ ਦੀ ਤਰ੍ਹਾਂ ਜਿਹੜਾ ਆਪਾਂ ਸਮਾਜ ਦੇ ਵਿੱਚ ਰਹਿੰਦੇ ਹਾਂ, ਚਾਹੇ ਉਹ ਸਾਡਾ ਗੁਆਂਢ ਆ, ਚਾਹੇ ਸਮਾਜ ਦੇ ਹੋਰ ਲੋਕ ਆ, ਅਸੀਂ ਸਾਰਿਆਂ ਨੂੰ ਬਹੁਤ ਅੱਛੇ ਤਰੀਕੇ ਦੇ ਨਾਲ ਡੀਲ ਕਰਦੇ ਹਾਂ। ਦੋਸਤਾਨਾ ਹਮੇਸ਼ਾ ਸਾਡੇ ਜਿਹੜੇ ਆ ਰਿਲੇਸ਼ਨਸ ਰੱਖਣ ਦੀ ਕੋਸ਼ਿਸ਼ ਹੁੰਦੀ ਆ। ਸਮਾਜ ਸ਼ਾਸਤਰ ਦੇ ਵਿੱਚ ਸੁਸਾਇਟੀ ਸਿਰਫ ਲੋਕਾਂ ਦੇ ਸਮੂਹ ਨੂੰ ਹੀ ਨਹੀਂ ਦਰਸਾਉਂਦੀ, ਸਗੋਂ ਉਹ ਗੁੰਝਲਦਾਰ ਨਿਯਮਾਂ ਦੇ ਗੁੰਝਲਦਾਰ ਪੈਟਰਨ ਨੂੰ ਵੀ ਦਰਸਾਉਂਦੀ ਹੈ, ਠੀਕ ਹੈ। ਸੋ ਜਿਹੜਾ ਆਪਾਂ ਸੁਸਾਇਟੀ ਨੂੰ ਸਿਰਫ ਇਹ ਨਹੀਂ ਕਹਿ ਸਕਦੇ ਲੋਕਾਂ ਦਾ ਸਮੂਹ, ਉਹਦੇ ਵਿੱਚ ਨਿਯਮ ਵੀ ਆ, ਹੈ ਨਾ। ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਅਸੀਂ ਬਹੁਤ ਸਾਰੇ ਨਿਯਮਾਂ ਦੀ ਜਿਹੜੀ ਉਲੰਘਣਾ ਨਹੀਂ ਕਰ ਸਕਦੇ ਅਗਰ ਅਸੀਂ ਸਮਾਜ ਦੇ ਵਿੱਚ ਰਹਿੰਦੇ ਹਾਂ, ਕਿਉਂਕਿ ਅਸੀਂ ਸਮਾਜ ਦੇ ਵਿੱਚ ਵਧੀਆ ਸੰਬੰਧ ਬਣਾ ਕੇ ਰੱਖਣੇ ਆ ਹਰ ਕਿਸੇ ਦੇ ਨਾਲ, ਅਤੇ ਉੱਥੇ ਸਾਡਾ ਜ਼ਰੂਰੀ ਹੈ ਕਿ ਸਮਾਜ ਦੇ ਨਿਯਮਾਂ ਨੂੰ ਅਸੀਂ ਫੋਲੋ ਕਰੀਏ।
ਜੋ ਇਹਨਾਂ ਲੋਕਾਂ ਦੇ ਆਪਸੀ ਕਾਰਜ ਵਿਵਹਾਰ ਤੋਂ ਪੈਦਾ ਹੁੰਦੇ ਆ। ਸਮਾਜਿਕ ਨਿਯਮ ਕਿੱਥੋਂ ਆ? ਲੋਕਾਂ ਦੇ ਆਪਸੀ ਜਿਹੜੇ ਕਾਰਜਾਂ ਤੋਂ ਹੀ, ਜਿਹੜੇ ਨਿਯਮ ਆ, ਵਿਵਹਾਰ ਤੋਂ ਹੀ ਪੈਦਾ ਹੋਏ ਆ। ਜਿਵੇਂ ਹਰ ਇੱਕ ਕਿਸੇ ਨੇ ਜਿਹੜਾ ਸੀਗਾ ਸਮਾਜ ਦੇ ਵਿੱਚ ਜਿਹੜਾ ਇਹ ਮਾਹੌਲ ਬਣਾਉਣ ਦੀ ਕੋਸ਼ਿਸ਼ ਕੀਤੀ ਹੈ ਜਦੋਂ ਦਾ ਇਨਸਾਨ ਦਾ ਜਨਮ ਹੋਇਆ ਕਿ ਸਾਰੇ ਮਿਲ ਕੇ ਰਹਿਣ, ਸਾਰੇ ਪਿਆਰ ਦੇ ਨਾਲ ਰਹਿਣ। ਫਿਰ ਉਹਦੇ ਵਿੱਚ ਜੋ ਨੈਗੇਟਿਵ ਚੀਜ਼ਾਂ ਸੀਗੀਆਂ ਵੀ ਇਸ ਤਰੀਕੇ ਦੇ ਨਾਲ ਕਰਨ ਦੇ ਨਾਲ ਕਿਸੇ ਨੂੰ ਹਰਟ ਹੋਊਗਾ, ਇਹ ਚੀਜ਼ ਗਲਤ ਆ, ਉਹ ਗਲਤ ਚੀਜ਼ਾਂ ਦੇ ਉੱਪਰ ਜਿਹੜੇ ਨਿਯਮ ਲਾਗੂ ਹੋ ਗਏ, ਠੀਕ ਹੈ। ਸੋ ਉਹਨਾਂ ਨੇ ਇੱਕ ਨਿਯਮ ਬਣਾ ਲਏ ਕਿ ਜੇ ਸਮਾਜ ਦੇ ਵਿੱਚ ਰਹਿਣਾ ਤਾਂ ਸਾਰਿਆਂ ਨਾਲ ਕੀ ਆ, ਸਾਨੂੰ ਪਿਆਰ ਨਾਲ ਬੋਲਣਾ ਪਊਗਾ, ਅਸੀਂ ਕਿਸੇ ਨੂੰ ਜਿਹੜਾ ਆ ਕਿਸੇ ਦੀ ਇਨਸਲਟ ਨਹੀਂ ਕਰ ਸਕਦੇ, ਸਾਨੂੰ ਸਾਰਿਆਂ ਦੇ ਨਾਲ ਸਤਿਕਾਰ ਨਾਲ ਗੱਲ ਕਰਨੀ ਪਊਗੀ। ਇਹ ਨਿਯਮ ਆਪਣੇ ਆਪ ਵਿਵਹਾਰ ਦੇ ਨਾਲ ਬਣੇ ਆ, ਠੀਕ ਹੈ। ਸੋ ਉਹਨਾਂ ਨੂੰ ਫੋਲੋ ਕਰਨਾ ਪੈਂਦਾ ਸੁਸਾਇਟੀ ਵਿੱਚ ਰਹਿਣ ਦੇ ਲਈ। ਸਾਡਾ ਕਿਉਂਕਿ ਕੁਐਸਚਨ ਜਿਹੜਾ ਆ, ਹੈ ਨਾ, ਕੁਐਸਚਨ ਨੂੰ ਦੇਖ ਲਓ, ਉਹਦੇ ਅਕੋਰਡਿੰਗ ਹੀ ਜਿਹੜੇ ਵਰਡ ਆ ਉਹ ਜਿਹੜੇ ਆ ਤੁਹਾਨੂੰ ਐਕਸਪਲੇਨ ਕਰ ਰਹੀ ਹਾਂ। Role of self in development of society. ਆਪਾਂ ਸੈਲਫ ਨੂੰ ਪਹਿਲਾਂ ਮੈਂ ਤੁਹਾਨੂੰ ਦੱਸ ਦਿੱਤਾ ਵੀ ਸੈਲਫ ਨੂੰ ਇੱਕ ਵਾਰੀ ਆਪਾਂ ਵਿਆਖਿਆ ਕਰ ਲਈ ਉਹਦੀ, ਸੁਸਾਇਟੀ ਦੱਸ ਦਿੱਤਾ ਨਾ ਕਿ ਲੈਟਿਨ ਭਾਸ਼ਾ ਸ਼ਬਦ ਸੋਕਿਸ ਤੋਂ ਨਿਕਲਿਆ। ਹੁਣ ਡਿਵੈਲਪਮੈਂਟ ਵੀ ਇੱਕ ਵਾਰ ਅਸੀਂ ਜਿਹੜਾ ਹੈ ਡਿਵੈਲਪਮੈਂਟ ਤੇ ਵੀ ਗੱਲ ਕਰਾਂਗੇ, ਡਿਵੈਲਪਮੈਂਟ ਕੀ ਆ। ਸੋ ਇਸ ਤੋਂ ਬਾਅਦ ਡਿਵੈਲਪਮੈਂਟ ਦੀ ਗੱਲ ਕਰੀਏ ਤਾਂ ਡਿਵੈਲਪਮੈਂਟ ਦੀ ਪਰਿਭਾਸ਼ਾ ਜਿਹੜੀ ਆ ਦਿੱਤੀ ਹੋਈ ਆ। Development is act of developing, growing or processing. It is a continuation of steps that lead to improvement. ਠੀਕ ਹੈ। ਸੋ ਜਿਹੜਾ ਡਿਵੈਲਪਮੈਂਟ ਕੀ ਹੈ, ਕਿਹਾ ਕਿ ਡਿਵੈਲਪਮੈਂਟ ਉਹਨਾਂ ਨੇ ਇੱਕ ਐਕਟ ਕਿਹਾ ਆ, ਠੀਕ ਆ, ਜਿਹੜਾ ਕਿ ਕੀ ਕਰਦਾ ਆ, ਤਰੱਕੀ ਆ ਜਿਹਦੇ ਵਿੱਚ, ਹੈ ਨਾ, ਅੱਗੇ ਵਧਦੇ ਆ ਅਤੇ continuation of step that lead to improvement. ਇਹਦੇ ਵਿੱਚ ਕਿਹੜੇ ਕਦਮ ਆ ਜਿਹੜੇ ਕਿ ਸੁਧਾਰਾਂ ਵੱਲ ਵਧਦੇ ਆ, ਠੀਕ ਹੈ, ਲਗਾਤਾਰ ਨਿਰੰਤਰ ਸੁਧਾਰਾਂ ਦੇ ਵੱਲ ਵਧਦੇ ਆ। ਉਸ ਤੋਂ ਬਾਅਦ ਵਿਕਾਸ ਇੱਕ ਵਿਆਪਕ ਸ਼ਬਦ ਹੈ। ਇਹ ਪਰਿਵਾਰ, ਵਿਅਕਤੀ, ਸਮਾਜ, ਸਮੂਹ ਅਤੇ ਦੇਸ਼ ਦੇ ਲਈ ਅਲੱਗ-ਅਲੱਗ ਹੁੰਦਾ ਹੈ। ਇਸ ਵਿੱਚੋਂ ਹਰੇਕ ਸ਼੍ਰੇਣੀ ਦੀ ਆਪਣੀ ਵੱਖਰੀ ਲੋੜ ਹੁੰਦੀ ਹੈ ਜਿਸ ਮੁਤਾਬਿਕ ਵਿਕਾਸ ਕੀਤਾ ਜਾਂਦਾ ਹੈ। ਠੀਕ ਹੈ, ਕਹਿੰਦੇ ਡਿਵੈਲਪਮੈਂਟ ਜਿਹੜਾ ਸ਼ਬਦ ਆ ਉਹ ਬੜਾ ਵਿਆਪਕ ਆ, ਮਤਲਬ ਬਹੁਤ ਜਗ੍ਹਾ ਇਹਦੀ ਜਿਹੜੀ ਵਰਤੋਂ ਹੁੰਦੀ ਆ, ਅਲੱਗ-ਅਲੱਗ ਤਰੀਕੇ ਨਾਲ ਵਰਤੋਂ ਹੁੰਦੀ। ਹੁਣ ਇੱਕ ਬੱਚਾ, ਉਹਨੂੰ ਵੀ ਵਿਕਾਸ ਦੀ ਲੋੜ ਆ, ਜਿਹੜਾ ਉਹਦਾ ਵਿਕਾਸ ਆ ਉਹ ਅਲੱਗ ਚੀਜ਼ ਆ। ਪਰਿਵਾਰ ਨੂੰ ਵਿਕਾਸ ਦੀ ਲੋੜ ਆ, ਪਰਿਵਾਰ ਨੇ ਅੱਗੇ ਵਧਣਾ, ਆਪਣੀ ਇਨਕਮ ਵਧਾਉਣੀ ਆ, ਤਰੱਕੀ ਕਰਨੀ ਆ, ਉਹ ਡਿਵੈਲਪਮੈਂਟ ਇੱਕ ਅਲੱਗ ਚੀਜ਼ ਆ, ਹੈ ਨਾ। ਲੋਕਾਂ ਨੂੰ ਡਿਵੈਲਪਮੈਂਟ ਚਾਹੀਦੀ ਆ, ਲੋਕਾਂ ਨੂੰ ਜਿਹੜੀ ਨਵੀਂ ਟੈਕਨੋਲੋਜੀ ਚਾਹੀਦੀ ਆ, ਠੀਕ ਹੈ, ਸੁਸਾਇਟੀ ਦੇ ਵਿੱਚ ਨਵੀਂ ਜਿਹੜੀ ਆ ਟੈਕਨੋਲੋਜੀ ਚਾਹੀਦੀ, ਉਹ ਡਿਵੈਲਪਮੈਂਟ ਅਲੱਗ ਚੀਜ਼ ਆ। ਦੇਸ਼ ਨੂੰ ਦੀ ਡਿਵੈਲਪਮੈਂਟ ਅਲੱਗ ਚੀਜ਼ ਆ। ਮਤਲਬ ਡਿਵੈਲਪਮੈਂਟ ਜਿਹੜਾ ਸ਼ਬਦ ਆ, ਵਿਕਾਸ ਜਿਹੜਾ ਸ਼ਬਦ ਆ, ਠੀਕ ਹੈ, ਉਹ ਬੜਾ ਵਿਆਪਕ ਸ਼ਬਦ ਆ ਅਤੇ ਹਰੇਕ ਜਗ੍ਹਾ ਦੀ ਵਰਤੋਂ ਜਿਹੜੀ ਆ ਅਲੱਗ-ਅਲੱਗ ਹੁੰਦੀ ਆ। ਹਰ ਇੱਕ ਦੀ ਆਪਣੀ ਵੱਖਰੀ ਲੋੜ ਦੇ ਮੁਤਾਬਿਕ ਜਿਹੜੀ ਆ ਇਹਦੀ ਜਿਹੜੀ ਆ ਵਿਕਾਸ ਜਿਹੜਾ ਕੀਤਾ ਜਾਂਦਾ ਹੈ, ਠੀਕ ਹੈ। ਸੋ ਜਿਵੇਂ ਮਨੁੱਖ ਦੇ ਸਵੈ ਵਿਕਾਸ ਦਾ ਮਤਲਬ ਹੈ ਗੁਣਵੱਤਾ ਭਰਪੂਰ ਸਿੱਖਿਆ, ਚੰਗੀ ਤਨਖਾਹ, ਸਿਹਤਮੰਦ ਸਰੀਰ, ਮਾਨਸਿਕ ਸਿਹਤ, ਠੀਕ ਹੈ। ਹੁਣ ਮਨੁੱਖ ਦੀ ਆਪਾਂ ਜਦੋਂ ਗੱਲ ਕਰਦੇ ਹਾਂ ਨਾ, ਇੱਕ ਪਰਸਨ ਦੀ ਆਪਾਂ ਗੱਲ ਕਰਦੇ ਹਾਂ, ਤਾਂ ਉਹਦੀ ਹੁਣ ਆਪਾਂ ਸਵੈ ਵਿਕਾਸ ਦੀ ਗੱਲ ਕਰੀਏ, ਸੈਲਫ ਡਿਵਲਪਮੈਂਟ, ਠੀਕ ਹੈ। ਉਹਦੀ ਸੈਲਫ ਡਿਵਲਪਮੈਂਟ ਕੀ ਹੋਊਗੀ? ਗੁਣਵੱਤਾ ਭਰਪੂਰ ਸਿੱਖਿਆ, ਠੀਕ ਹੈ। ਉਹਨੂੰ ਐਜੂਕੇਸ਼ਨ ਚਾਹੀਦੀ ਆ ਪੂਰੀ ਗੁਣਾਂ ਵਾਲੀ, ਵਧੀਆ ਅੱਛੀ ਸੈਲਰੀ ਚਾਹੀਦੀ ਆ ਤਾਂ ਜੋ ਆਪਣਾ ਘਰ ਵਧੀਆ ਤਰੀਕੇ ਨਾਲ ਚਲਾ ਸਕੇ। ਸਿਹਤਮੰਦ ਸਰੀਰ ਜਿਹੜਾ ਉਹਨੂੰ ਚਾਹੀਦਾ ਆ, ਮਾਨਸਿਕ ਸਿਹਤ ਚਾਹੀਦੀ, ਉਹਦੀ ਮੈਂਟਲ ਹੈਲਥ ਵੀ ਜਿਹੜੀ ਆ ਉਹ ਗੁੱਡ ਹੋਣੀ ਚਾਹੀਦੀ ਆ। ਸੋ ਇਹ ਜਿਹੜੀ ਡਿਵਲਪਮੈਂਟ ਆ, ਠੀਕ ਹੈ, ਕਿਹਦੇ ਵਾਸਤੇ ਆ? ਇੱਕ ਇਨਸਾਨ ਵਾਸਤੇ ਆ। ਹੁਣ ਸਮਾਜਿਕ ਵਿਕਾਸ ਦੀ ਗੱਲ ਕਰੀਏ, ਵਿਅਕਤੀ ਅਤੇ ਦੂਜਿਆਂ ਦੀ ਸਿੱਖਿਆ ਅਤੇ ਸਵੈ ਵਿਕਾਸ ਦੇ ਵਿੱਚ ਯੋਗਦਾਨ ਦਿੰਦਾ ਹੈ, ਠੀਕ ਹੈ। ਇਹਦੇ ਵਿੱਚ ਕੀ ਆ ਕਿ ਸਮਾਜਿਕ ਵਿਕਾਸ ਕੀ ਆ? ਉਹ ਇੱਕ ਵਿਅਕਤੀ ਅਤੇ ਦੂਜੇ, ਮਤਲਬ ਸਾਰੇ ਲੋਕ ਆ ਗਏ ਜਿਨ੍ਹਾਂ ਦੀ ਸਿੱਖਿਆ ਅਤੇ ਸਵੈ ਵਿਕਾਸ ਦੇ ਵਿੱਚ ਯੋਗਦਾਨ ਦਿੰਦਾ ਆ। ਸਵੈ ਵਿਕਾਸ ਦੇ ਵਿੱਚ ਯੋਗਦਾਨ ਕੌਣ ਦਿੰਦਾ ਹੈ? ਸਮਾਜ, ਠੀਕ ਹੈ। ਸੋ ਕੀ ਗੱਲ ਵਿੱਚੋਂ ਕੀ ਆ ਕਿ ਇਨਸਾਨ ਦੇ ਡਿਵਲਪਮੈਂਟ ਦੇ ਵਿੱਚ, ਵਿਕਾਸ ਦੇ ਵਿੱਚ ਸਮਾਜ ਦਾ ਯੋਗਦਾਨ ਹੁੰਦਾ ਹੈ ਅਤੇ ਸਮਾਜ ਦੇ ਡਿਵਲਪਮੈਂਟ ਦੇ ਵਿੱਚ ਇਨਸਾਨਾਂ ਦਾ ਯੋਗਦਾਨ ਹੁੰਦਾ ਆ। ਸੋ ਸਾਡਾ ਟੋਪਿਕ ਇਹੀ ਆ ਕਿ ਜਿਹੜਾ ਆ ਸਮਾਜ ਦੇ ਵਿੱਚ ਜਿਵੇਂ ਇੱਕ ਵਿਅਕਤੀ ਦੀ ਜਿਹੜੀ ਭੂਮਿਕਾ ਆ, ਹੈ ਨਾ, ਸਮਾਜ ਦੇ ਵਿਕਾਸ ਦੇ ਵਿੱਚ ਸਵੈ ਦੀ ਭੂਮਿਕਾ ਦੱਸਣੀ। ਸਵੈ ਮਤਲਬ ਅਸੀਂ ਆਪਣੀ ਜਿਹੜੀ ਆ ਇੱਕ ਵਿਅਕਤੀ ਦੀ ਆਪਾਂ ਗੱਲ ਕਰਾਂਗੇ ਕਿ ਉਹਦੀ ਭੂਮਿਕਾ ਦੱਸਣੀ, ਆਪਣੀ ਭੂਮਿਕਾ ਦੱਸਣੀ ਆ। ਸੋ ਇੱਕ ਸਮਾਜਿਕ ਤੌਰ 'ਤੇ ਯੋਗ ਵਿਅਕਤੀ ਆਪਣੀ ਯੋਗਤਾ, ਨਰਮ ਦਿਲੀ, ਚੰਗੇ ਰਵੱਈਏ, ਸਹਿਯੋਗ, ਸਹਿਣਸ਼ੀਲਤਾ, ਧਿਆਨ, ਪੱਖਪਾਤ ਰਹਿਤ ਚਰਿੱਤਰ ਦਾ ਪ੍ਰਗਟਾਵਾ ਕਰਦਾ ਹੈ, ਠੀਕ ਹੈ। ਸੋ ਸਮਾਜ ਦੇ ਵਿੱਚ ਕਿਵੇਂ ਰਹਿੰਦੇ ਹੋ? ਇੱਕ ਯੋਗ ਵਿਅਕਤੀ ਆਪਣੀ ਯੋਗਤਾ, ਜੋ ਉਹਦੀ ਅਬਿਲਿਟੀ ਆ, ਨਰਮ ਦਿਲੀ, ਚੰਗੇ ਰਵੱਈਏ, ਸਹਿਯੋਗ, ਸਹਿਣਸ਼ੀਲਤਾ, ਧਿਆਨ, ਪੱਖਪਾਤ ਰਹਿਤ ਚਰਿੱਤਰ ਦਾ ਪ੍ਰਗਟਾਵਾ ਕਰਦਾ ਅਤੇ ਇਹ ਸਾਰਾ ਕੁਛ ਕੀ ਆ? ਸੁਸਾਇਟੀ ਦੇ ਲਈ ਇੱਕ ਡਿਵਲਪਮੈਂਟ ਹੀ ਆ, ਉਹਦਾ ਵਿਕਾਸ ਹੀ ਆ। ਜੇ ਤੁਸੀਂ ਵਧੀਆ ਤਰੀਕਾ ਦੇ ਨਾਲ ਲੋਕਾਂ ਦੇ ਨਾਲ ਰਹੋਗੇ, ਠੀਕ ਹੈ, ਮਿਲ ਜੁਲ ਕੇ ਰਹੋਗੇ, ਤਾਂ ਤੁਸੀਂ ਕੀ ਆ, ਅੱਗੇ ਵੱਧ ਜਾਓਗੇ, ਠੀਕ ਹੈ। ਸੋ ਇਸ ਤਰੀਕੇ ਦੇ ਨਾਲ ਕੀ ਆ, ਇਸ ਤਰੀਕੇ ਦੇ ਨਾਲ ਇਨਸਾਨ ਜਿਹੜਾ ਯੋਗਦਾਨ ਪਾਉਂਦਾ ਆ ਸਮਾਜ ਦੇ ਵਿੱਚ, ਇੱਕ ਆਪਣਾ ਵਿਵਹਾਰ ਜਿਹੜਾ ਹੈ ਚੰਗਾ ਕਰਕੇ, ਚੰਗਾ ਰਵੱਈਆ ਵਰਤ ਕੇ, ਠੀਕ ਹੈ। ਜਦੋਂ ਸਹਿਯੋਗ ਆ ਗਿਆ, ਉਹ ਡਿਵਲਪਮੈਂਟ ਹੀ ਆ। ਤੁਸੀਂ ਕਿਸੇ ਦੀ ਮਦਦ ਕਰੋਗੇ, ਉਹ ਅੱਗੇ ਜਾਊਗਾ, ਇਨਸਾਨ ਅੱਗੇ ਜਾਊਗਾ ਅਤੇ ਸਮਾਜ ਅੱਗੇ ਜਾਊਗਾ, ਠੀਕ ਹੈ। ਸੋ ਪੱਖਪਾਤ ਰਹਿਤ ਬਿਹੇਵ ਕਰੋਗੇ ਸੀਗਾ, ਇਹ ਸਾਰਾ ਕੁਛ ਕੀ ਆ? ਇਹ ਜਿਹੜਾ ਆ ਡਿਵਲਪਮੈਂਟ ਹੀ ਆ, ਜਿੱਥੇ ਇੱਕ ਇਨਸਾਨ ਇੱਕ ਸਵੈ ਆਪਣਾ ਯੋਗਦਾਨ ਦੇ ਰਿਹਾ ਆ। ਵਿਕਾਸ ਵਿੱਚ ਗੁਣਾਤਮਿਕ ਵਾਧਾ ਵੀ ਸ਼ਾਮਿਲ ਹੈ। ਸਮਾਜਿਕ ਵਿਕਾਸ ਵਿੱਚ ਵਾਧਾ ਮਨੁੱਖ ਦੀਆਂ ਸੁੱਤੀਆਂ ਇੱਛਾਵਾਂ ਰਾਹੀਂ ਹੁੰਦਾ ਹੈ, ਠੀਕ ਹੈ। ਸੋ ਕਹਿੰਦੇ ਕਿ ਵਿਕਾਸ ਦੇ ਵਿੱਚ ਕੀ ਆ? ਗੁਣਾਤਮਕ ਵਾਧਾ ਹੁੰਦਾ ਆ, ਠੀਕ ਹੈ। ਗੁਣਾਤਮਕ ਵਾਧਾ ਹੁੰਦਾ ਇਹਦੇ ਵਿੱਚ ਔਰ ਸਮਾਜ ਦਾ ਵਾਧਾ ਕੀ ਆ? ਮਨੁੱਖ ਦੀਆਂ ਇੱਛਾਵਾਂ ਦੇ ਰਾਹੀਂ ਹੁੰਦਾ ਹੈ। ਹੁਣ ਇਹਦੇ ਲਈ ਮੈਸਲੋ ਨੇ ਆਪਣੇ ਜਿਹੜਾ ਆ ਇੱਕ ਚਾਰਟ ਦਿੱਤਾ ਆ, ਠੀਕ ਹੈ, ਸਾਨੂੰ ਅਸੀਂ ਇਸ ਚਾਰਟ ਦੇ ਥਰੂ ਪੜਾਂਗੇ। ਸੋ ਮੈਸਲੋ ਦੇ ਅਕੋਰਡਿੰਗ ਜਿਹੜਾ ਆ, ਠੀਕ ਹੈ, Maslow's hierarchy of needs categories human needs, ਠੀਕ ਹੈ। ਉਹਨੇ ਜਿਹੜਾ ਆ ਇੱਕ ਮੈਸਲੋ ਨੇ ਜਿਹੜੀਆਂ ਲੋੜਾਂ ਦੱਸੀਆਂ ਆ ਇਨਸਾਨ ਦੀਆਂ, ਠੀਕ ਹੈ, ਕਿ ਉਹਦੇ ਥਰੂ ਉਹਨੇ ਦੱਸਣ ਦੀ ਕੋਸ਼ਿਸ਼ ਕੀਤੀ ਹੈ ਕਿ ਕਿਵੇਂ ਇੱਕ ਇਨਸਾਨ ਜਿਹੜਾ ਆ ਉਹ ਸਮਾਜ ਦੇ ਲਈ ਜਿਹੜਾ ਵਿਕਾਸ ਦੇ ਲਈ ਕੰਮ ਕਰਦਾ ਹੈ, ਠੀਕ ਹੈ। ਸੋ ਜਿਹੜੇ ਇਹਦੇ ਆਪਾਂ ਦੇਖੋ, ਸਭ ਤੋਂ ਪਹਿਲਾਂ ਤੁਸੀਂ ਜਿਹੜਾ ਮੈਸਲੋ ਨੂੰ ਹਮੇਸ਼ਾ ਯਾਦ ਰੱਖਣਾ, ਮੈਸਲੋ ਨੂੰ ਅੱਜ ਤੁਸੀਂ ਸੁਣ ਲਓ ਔਰ ਤੁਹਾਨੂੰ ਅੱਗੇ ਨੈਕਸਟ ਟਾਈਮ ਤੋਂ ਉਹਦੇ ਬਾਰੇ ਪਤਾ ਹੋਣਾ ਚਾਹੀਦਾ, ਠੀਕ ਹੈ। ਸੈਕਿੰਡ ਪੁਆਇੰਟ ਆ, ਥਰਡ ਆ, ਫੋਰਥ ਆ ਔਰ ਫਿਫਥ ਆ, ਠੀਕ ਹੈ। ਹੁਣ ਆਪਾਂ ਸਭ ਤੋਂ ਪਹਿਲਾਂ ਫਰਸਟ ਕਰਾਂਗੇ। ਇਹ ਹੈਗੀ ਆ ਫਿਜ਼ੀਓਲੋਜੀਕਲ ਨੀਡ, ਠੀਕ ਹੈ। ਉਹਨੇ ਲੋੜਾਂ ਕਹੀਆਂ ਆ, ਵਿਅਕਤੀ ਦੀਆਂ ਲੋੜਾਂ ਕਹੀਆਂ ਆ। ਇਹ ਆ ਫਿਜ਼ੀਓਲੋਜੀਕਲ ਨੀਡ ਆ ਉਹਦੀ। ਤੇ ਸਭ ਤੋਂ ਪਹਿਲਾਂ ਇਨਸਾਨ ਦੀ ਜਿਹੜੀ ਜ਼ਰੂਰਤ ਕੀ ਹੋਊਗੀ? ਸਭ ਤੋਂ ਪਹਿਲੀ ਜ਼ਰੂਰਤ ਕੀ ਆ ਉਹਦੀ? ਉਹਨੂੰ ਖਾਣ ਦੇ ਲਈ ਭੋਜਨ ਚਾਹੀਦਾ ਆ, ਪੀਣ ਦੇ ਲਈ ਪਾਣੀ ਚਾਹੀਦਾ, ਰਹਿਣ ਦੇ ਲਈ ਛੱਤ ਚਾਹੀਦੀ ਆ। ਇਹ ਕੀ ਆ? ਸ਼ੈਲਟਰ, ਠੀਕ ਹੈ। ਸੋ ਇਹ ਕੀ ਚੀਜ਼ਾਂ ਆ ਕਿ ਜਿਹੜੀਆਂ ਇਨਸਾਨ ਨੂੰ ਚਾਹੀਦੀਆਂ ਆ ਆਪਣੇ ਜੀਵਨ ਨੂੰ ਪਹਿਲਾਂ ਤਾਂ ਜੀਣ ਦੇ ਲਈ, ਜਿਉਂਦੇ ਰਹਿਣ ਦੇ ਲਈ ਕੀ ਕੀ ਚਾਹੀਦਾ ਉਹਨੂੰ? ਫੂਡ, ਵਾਟਰ, ਸ਼ੈਲਟਰਸ, ਠੀਕ ਹੈ। ਸੋ ਆਪਾਂ ਇੱਕ ਇਨਸਾਨ ਦੀ ਗੱਲ ਕਰਦੇ ਆ। ਇੱਕ ਇਨਸਾਨ ਨੇ ਕੀ ਕੀਤਾ? ਠੀਕ ਹੈ, ਸਭ ਤੋਂ ਪਹਿਲਾਂ ਉਹਨੇ ਆਪਣੇ ਲਈ ਜਿਹੜਾ ਜ਼ਿੰਦਗੀ ਦੇ ਵਿੱਚ ਜਿਹੜਾ ਸੀਗਾ, ਉਹਨੇ ਤਰੱਕੀ ਕਰਨ ਦੇ ਲਈ ਸਭ ਤੋਂ ਪਹਿਲਾਂ ਕੀ ਕੀਤਾ? ਇਹਨਾਂ ਚੀਜ਼ਾਂ ਨੂੰ, ਠੀਕ ਹੈ, ਡਰਾਇੰਗ ਮੇਰੀ ਇਦਾਂ ਦੀ ਆ। ਸੋ ਸਭ ਤੋਂ ਪਹਿਲਾਂ ਇਨਸਾਨ ਨੇ ਕੀ ਕੀਤਾ? ਆਹ ਵਾਲੀਆਂ ਲੋੜਾਂ ਪੂਰੀਆਂ ਕੀਤੀਆਂ ਆਪਣੀਆਂ। ਉਹਨੇ ਆਪਣੇ ਲਈ ਖਾਣੇ ਦਾ ਇੰਤਜ਼ਾਮ ਕਰ ਲਿਆ, ਪੀਣ ਲਈ ਪਾਣੀ ਦਾ ਇੰਤਜ਼ਾਮ ਕਰ ਲਿਆ ਤੇ ਰਹਿਣ ਦੇ ਲਈ ਛੱਤ ਦਾ ਇੰਤਜ਼ਾਮ ਕਰ ਲਿਆ, ਠੀਕ ਹੈ। ਸੋ ਉਸ ਤੋਂ ਬਾਅਦ, ਠੀਕ ਹੈ, ਉਹਨੂੰ ਬੜੀ ਵਧੀਆ ਲੱਗਾ ਕਿ ਹੁਣ ਮੇਰੇ ਲਈ ਖਾਣੇ ਦਾ ਵੀ ਇੰਤਜ਼ਾਮ ਹੋ ਗਿਆ, ਮੇਰੇ ਲਈ ਪੀਣ ਦੇ ਲਈ ਪਾਣੀ ਵੀ ਹੈ ਔਰ ਰਹਿਣ ਦੇ ਲਈ ਛੱਤ ਵੀ ਹੈ। ਉਸ ਤੋਂ ਬਾਅਦ ਉਹਦੀ ਅਗਲੀ ਲੋੜ ਵਧੀ, ਠੀਕ ਹੈ। ਲੋੜਾਂ ਕਿਉਂਕਿ ਕਦੀ ਵੀ ਮੁੱਕਦੀਆਂ। ਦੂਸਰੀ ਲੋੜ ਆ ਗਈ ਸੇਫਟੀ ਦੀ, ਸੇਫਟੀ ਐਂਡ ਸਿਕਿਉਰਿਟੀ। ਉਹਨੂੰ ਇੱਥੇ ਫੀਲ ਹੋਇਆ ਸੇਫਟੀ ਐਂਡ ਸਿਕਿਉਰਿਟੀ, ਠੀਕ ਹੈ, ਕਿ ਅੱਜ ਤਾਂ ਮੈਨੂੰ ਖਾਣਾ ਮਿਲ ਗਿਆ, ਭੋਜਨ ਮਿਲ ਗਿਆ, ਠੀਕ ਹੈ, ਔਰ ਇਹ ਅੱਗੇ ਵੀ ਉਹਨੂੰ ਚਾਹੀਦਾ, ਉਹਦੇ ਲਈ ਉਹਨੂੰ ਨੌਕਰੀ ਚਾਹੀਦੀ ਆ, ਠੀਕ ਹੈ। ਦੂਜੀ ਉਹਨੂੰ ਸੇਫਟੀ ਨਹੀਂ ਵੀ ਮੇਰਾ ਕੋਈ ਪੱਕਾ ਪ੍ਰਬੰਧ ਹੋਵੇ ਜਿੱਥੋਂ ਮੈਨੂੰ ਵਾਪਸ ਵੀ ਮੁੜ ਕੇ ਵੀ ਜਿਹੜਾ ਰੋਜ਼ ਡੇਲੀ ਮੇਰੀਆਂ ਜਿਹੜੀਆਂ ਲੋੜਾਂ ਉਹਦੀ ਪੂਰਤੀ ਹੋ ਸਕੇ, ਠੀਕ ਹੈ। ਸੋ ਇਹਦੇ ਵਿੱਚ ਉਹਨੇ ਕੀ ਕੀਤਾ? ਸੋ ਉਹਨੇ ਜਿਹੜਾ ਸੀਗਾ ਪਹਿਲਾਂ ਆਪਣੀ ਫਿਜ਼ੀਓਲੋਜੀਕਲ ਨੀਡ ਨੂੰ ਪੂਰਾ ਕੀਤਾ, ਉਸ ਤੋਂ ਬਾਅਦ ਸੇਫਟੀ ਨੀਡ ਆ ਗਈ, ਉਹਨੇ ਆਪਣੀ ਨੌਕਰੀ ਵਗੈਰਾ ਦਾ ਇੰਤਜ਼ਾਮ ਕਰ ਲਿਆ, ਠੀਕ ਹੈ, ਉਹਦੀ ਨੌਕਰੀ ਵੀ ਮਿਲ ਗਈ। ਥਰਡ ਆ ਗਈ ਬਿਲੋਂਗਿੰਗ ਐਂਡ ਲਵ, ਠੀਕ ਹੈ। ਹੁਣ ਜਦੋਂ ਉਹਦੇ ਕੋਲ ਰੋਟੀ ਪਾਣੀ ਦਾ ਇੰਤਜ਼ਾਮ ਹੋ ਗਿਆ, ਨੌਕਰੀ ਆ ਗਈ, ਥੋੜ੍ਹਾ ਸੈਟਲ ਹੋ ਗਿਆ, ਤੇ ਹੁਣ ਉਹਨੂੰ ਲੋੜ ਆ ਸੋਸ਼ਲ ਨੀਡ ਦੀ। ਸੋਸ਼ਲ ਨੀਡ ਕੀ? ਉਹਨੂੰ ਲੋੜ ਆ ਲੋਕਾਂ ਦੀ, ਪਰਿਵਾਰ ਦੀ, ਕਿ ਮੇਰੇ ਨਾਲ ਕੋਈ ਗੱਲਬਾਤ ਕਰਨ ਨੂੰ ਵੀ ਚਾਹੀਦਾ ਆ, ਠੀਕ ਹੈ, ਮੈਨੂੰ ਗੱਲਬਾਤ ਵੀ ਕਰਨ ਨੂੰ ਚਾਹੀਦਾ ਆ।
ਔਰ ਮੈਨੂੰ ਕਿਸੇ ਦੀ ਜਿਹੜੀ ਆ ਲੋੜ ਆ। ਇਹਦੇ ਵਿੱਚ ਤੁਹਾਡਾ ਪਰਿਵਾਰ ਆ ਜਾਊਗਾ, ਤੁਹਾਡਾ ਪਾਰਟਨਰ ਆ ਜਾਊਗਾ, ਠੀਕ ਹੈ। ਸੋ ਇਹ ਚੀਜ਼ਾਂ ਆ ਜੂਗੀਆਂ। ਇਹ ਇਨਸਾਨ ਦੀ ਜਿਹੜੀ ਆ ਤੀਸਰੀ ਲੋੜ ਮੰਨੀ ਹੈ ਮੈਸਲੋ ਨੇ। ਦੂਸਰੀ ਲੋੜ ਉਹਨੇ ਮੰਨੀ ਸੇਫਟੀ, ਥਰਡ ਲੋੜ ਉਹਨੇ ਮੰਨੀ ਆ, ਹੁਣ ਉਹਨੂੰ ਕੀ ਚਾਹੀਦਾ ਆ? ਉਹਨੂੰ ਆਪਣੀ ਫੈਮਿਲੀ ਚਾਹੀਦੀ ਆ, ਠੀਕ ਹੈ। ਸੋ ਇੱਕ ਇਨਸਾਨ ਸੀਗਾ, ਸਭ ਤੋਂ ਪਹਿਲਾਂ ਉਹਨੇ ਆਪਣੀ ਜਿਹੜਾ ਪਹਿਲਾਂ ਉਹਦੇ ਜੀਣ ਦੇ ਲਈ ਇਹ ਚੀਜ਼ਾਂ ਜ਼ਰੂਰੀ ਸੀਗੀਆਂ, ਫਿਰ ਉਹਨੇ ਆਪਣੀ ਸੇਫਟੀ ਦਾ ਪ੍ਰਬੰਧ ਕੀਤਾ, ਉਹਨੇ ਨੌਕਰੀ ਵਗੈਰਾ ਵੀ ਲੈ ਲਈ, ਠੀਕ ਹੈ। ਹੁਣ ਉਹਨੂੰ ਪਤਾ ਲੱਗ ਗਿਆ ਕਿ ਉਹਦਾ ਇੰਤਜ਼ਾਮ ਹੋ ਚੁੱਕਿਆ ਆ, ਹੈ ਨਾ। ਫਿਰ ਉਹਨੇ ਆਪਣੀ ਫੈਮਿਲੀ ਦੇ ਬਾਰੇ ਸੋਚਿਆ, ਫਿਰ ਉਹਨੇ ਸੋਚਿਆ ਕਿ ਮੈਨੂੰ ਇੱਕ ਪਾਰਟਨਰ ਵੀ ਚਾਹੀਦਾ ਆ। ਸੋ ਇਹ ਜਦੋਂ ਸਾਰੀਆਂ ਲੋੜਾਂ ਉਹਦੀਆਂ ਪੂਰੀਆਂ ਹੋ ਗਈਆਂ, ਉਸ ਤੋਂ ਬਾਅਦ ਉਹਨੂੰ ਲੋੜ ਮਹਿਸੂਸ ਹੋਈ ਆ ਐਸਟੀਮ ਦੀ। ਆਪਾਂ ਕੀਤਾ ਨਾ ਸੈਲਫ ਐਸਟੀਮ, ਠੀਕ ਹੈ। ਸੋ ਸੈਲਫ ਐਸਟੀਮ ਕੀਤਾ ਸੀ, ਇੱਥੇ ਉਹਨੂੰ ਕੀ ਚਾਹੀਦਾ? ਸਨਮਾਨ। ਜਿੱਥੇ ਉਹ ਆਪਣੀ ਵੀ ਕਦਰ ਕਰ ਰਿਹਾ ਤੇ ਦੂਜਿਆਂ ਤੋਂ ਵੀ ਸਨਮਾਨ ਚਾਹੁੰਦਾ ਹੈ ਕਿ ਸਮਾਜ ਦੇ ਵਿੱਚ ਉਹਦਾ ਰੁਤਬਾ ਜਿਹੜਾ ਆ ਉਹ ਵਧੀਆ ਹੋਵੇ, ਸਾਰੇ ਉਹਨੂੰ ਇੱਜ਼ਤ ਦੇ ਨਾਲ ਦੇਖਣ ਔਰ ਬੁਲਾਉਣ। ਔਰ ਇਸ ਦੇ ਵਿੱਚ ਜਿਹੜਾ ਉਹਦੇ ਖੁਦ 'ਚ ਤਾਂ ਉਹਦੇ 'ਚ ਵਿਸ਼ਵਾਸ ਆ ਹੀ ਚੁੱਕਿਆ, ਦੂਜਿਆਂ ਤੋਂ ਵੀ ਕੀ ਚਾਹੁੰਦਾ ਆ? ਇੱਜ਼ਤ ਚਾਹੁੰਦਾ ਆ। ਔਰ ਉਸ ਤੋਂ ਬਾਅਦ ਆਉਂਦੀ ਆ, ਠੀਕ ਹੈ, ਜਦੋਂ ਇਹ ਵੀ ਸਾਰਾ ਕੁਝ ਹੋ ਗਿਆ, ਸਮਾਜ ਦੇ ਵਿੱਚ ਉਹਦਾ ਰੁਤਬਾ ਵਧੀਆ ਹੋ ਗਿਆ, ਲੋਕ ਉਹਨੂੰ ਜਿਹੜਾ ਉਹਦੀ ਪ੍ਰੇਜ਼ ਕਰ ਰਹੇ ਆ, ਉਹਨੂੰ ਵਧੀਆ ਤਰੀਕੇ ਦੇ ਨਾਲ ਕਰ ਰਹੇ ਆ, ਤਾਂ ਹੁਣ ਉਹਦੇ ਕੋਲ ਆ ਗਈ ਆ ਸੈਲਫ ਐਕਚੁਅਲਾਈਜੇਸ਼ਨ, ਠੀਕ ਹੈ। ਸੈਲਫ ਐਕਚੁਅਲਾਈਜੇਸ਼ਨ ਜਿਹੜੀ ਆ ਉਹ ਕੀ ਆ? Altruism and self fulfillment. ਇੱਥੇ ਆ ਕੇ ਉਹਨੇ ਸੋਚਿਆ ਕਿ ਹੁਣ ਮੈਂ ਦੂਜਿਆਂ ਦੇ ਲਈ ਵੀ ਕੁਝ ਕਰਨਾ ਹੈ। ਉਹਦੀ ਲਾਈਫ ਸੈੱਟ ਆ, ਉਹਨੇ ਪੈਸਾ ਵੀ ਕਮਾ ਲਿਆ, ਉਹਦੇ ਕੋਲ ਫੈਮਿਲੀ ਵੀ ਹੈ, ਸਾਰਾ ਕੁਛ ਆ। ਹੁਣ ਇੱਥੇ ਉਹ ਸਮਾਜ ਭਲਾਈ ਦੇ ਬਾਰੇ, ਦੂਜਿਆਂ ਦੇ ਬਾਰੇ ਸੋਚੂਗਾ, ਠੀਕ ਹੈ। ਇਸ ਤਰੀਕੇ ਦੇ ਨਾਲ ਇਨਸਾਨ ਜਿਹੜਾ ਹੈ ਸਮਾਜ ਦੇ ਵਿੱਚ ਕੀ ਆ, ਆਪਣੀਆਂ ਲੋੜਾਂ ਪੂਰੀਆਂ ਤੋਂ ਬਾਅਦ ਜਿਹੜਾ ਉਹ ਕਿੱਧਰ ਧਿਆਨ ਦਿੰਦਾ ਆ? ਸਮਾਜ ਵੱਲ। ਸੋ ਅਗਰ ਉਹਨੇ ਸਵੈ ਦੀ ਪਹਿਚਾਣ ਕੀਤੀ, ਖੁਦ ਨੂੰ ਸੈਟਲ ਕੀਤਾ, ਫਿਰ ਹੀ ਉਹ ਸਮਾਜ ਦੇ ਕੰਮ ਆ ਸਕਦਾ। ਤਾਂ ਮੈਸਲੋ ਨੇ ਇਹ ਦੱਸਿਆ ਹੈ ਕਿ ਹਰ ਇਨਸਾਨ ਜਿਹੜਾ ਆ, ਠੀਕ ਹੈ, ਉਹ ਸਮਾਜ ਦੇ ਨਾਲ ਜਿਹੜਾ ਆ ਜੁੜਿਆ ਹੋਇਆ ਆ ਔਰ ਉਹਦੀਆਂ ਸਟੇਜਸ ਆ। ਜਦੋਂ ਉਹ ਖੁਦ ਸੈਟਲ ਹੋ ਜਾਂਦਾ, ਉਸ ਤੋਂ ਬਾਅਦ ਉਹ ਕੀ ਕਰਦਾ ਹੈ? ਸਮਾਜ ਦੇ ਵਿਕਾਸ ਦੇ ਲਈ ਕਾਰਜ ਕਰਨੇ ਆਰੰਭ ਕਰ ਦਿੰਦਾ, ਸਮਾਜ ਦੇ ਲਈ ਕੁਛ ਕਰਦਾ ਆ, ਠੀਕ ਹੈ। ਸੋ ਤੁਸੀਂ ਦੇਖਿਆ ਹੋਣਾ, ਆਪਣੇ ਆਲੇ ਦੁਆਲੇ ਵੀ ਦੇਖਿਆ ਹੋਣਾ ਵੀ ਕੁਛ ਲੋਕ ਜਿਹੜੇ ਵੈਲ ਸੈਟਲ ਹੋ ਜਾਂਦੇ ਆ ਤੇ ਉਹ ਫਿਰ ਸਮਾਜ ਨੂੰ <clears throat> charity ਵਗੈਰਾ ਕਰਦੇ ਆ, ਦਾਨ ਵਗੈਰਾ ਕਰਦੇ ਆ, ਹੈ ਨਾ। ਇਹ ਉਹ ਵਾਲੀ ਸਟੇਜ ਆ, ਠੀਕ ਹੈ, ਉਹ ਵਾਲੀ ਸਟੇਜ ਆ ਜਦੋਂ ਵਿਅਕਤੀ ਜਿਹੜਾ ਦੂਜਿਆਂ ਦੇ ਲਈ ਕੁਛ ਕਰਦਾ ਆ, ਠੀਕ ਹੈ। ਇਸ ਤਰੀਕੇ ਦੇ ਨਾਲ ਜਿਹੜਾ ਆ ਸਵੈ ਦੀ ਭੂਮਿਕਾ ਰਹਿੰਦੀ ਆ ਸਮਾਜ ਦੇ ਵਿੱਚ। ਸਮਾਜ ਦੇ ਵਿਕਾਸ ਵਿੱਚ ਵਿਅਕਤੀ ਦੀ ਭੂਮਿਕਾ। ਸਮਾਜ ਤੋਂ ਭਾਵ ਹੈ ਬਹੁਤ ਸਾਰੇ ਲੋਕਾਂ ਦਾ ਸਮੂਹ ਜੋ ਇੱਕ ਥਾਂ 'ਤੇ ਰਹਿੰਦਾ ਹੈ ਜਾਂ ਇੱਕ ਦੇਸ਼ ਵਿੱਚ ਰਹਿੰਦਾ ਹੈ ਅਤੇ ਉੱਥੇ ਦੇ ਇੱਕ ਸਮਾਨ ਕਾਨੂੰਨ, ਮੁੱਲਾਂ ਅਤੇ ਸੱਭਿਆਚਾਰਾਂ ਦੀ ਪਾਲਣਾ ਕਰਦਾ ਹੈ, ਠੀਕ ਹੈ। ਹੁਣ ਕੀ ਆ, ਸਮਾਜ ਤੋਂ ਕੀ ਭਾਵ ਆਪਾਂ ਲਵਾਂਗੇ ਕਿ ਲੋਕਾਂ ਦਾ ਸਮੂਹ ਆ ਜਿੱਥੇ ਉਹ ਰਹਿੰਦਾ, ਚਾਹੇ ਵੱਡਾ ਦੇਸ਼ ਵੀ ਹੋ ਸਕਦਾ ਆ, ਔਰ ਇਹਦੇ ਵਿੱਚ ਅਸੀਂ ਇੱਕ ਸਮਾਨ ਕਾਨੂੰਨਾਂ ਤੇ ਮੁੱਲਾਂ ਦੀ ਜਿਹੜੀ ਆ ਪਾਲਣਾ ਕਰਦੇ ਆ ਇੱਕ ਸੱਭਿਆਚਾਰ ਦੇ, ਠੀਕ ਹੈ, ਉਹਨੂੰ ਆਪਾਂ ਸਮਾਜ, ਸੋ ਉਹਨੂੰ ਅਸੀਂ ਜਿਹੜਾ ਸਮਾਜ ਕਵਾਂਗੇ, ਠੀਕ ਹੈ। ਹੁਣ ਸਮਾਜ ਦੇ ਪ੍ਰਤੀ ਜਿਹੜੀ ਆ, ਸਮਾਜ ਦੇ ਵਿਕਾਸ ਵਿੱਚ ਵਿਅਕਤੀ ਦੀ ਭੂਮਿਕਾ, ਪਹਿਲਾਂ ਸਮਾਜਿਕ ਭੂਮਿਕਾ, ਠੀਕ ਹੈ, ਸਮਾਜਿਕ ਭੂਮਿਕਾ।
ਸੋ ਸਮਾਜ ਦੇ ਵਿੱਚ ਜਿਹੜਾ ਆ, ਸਭ ਤੋਂ ਪਹਿਲਾਂ ਜਿਹੜਾ ਆ ਵਿਅਕਤੀ ਨੂੰ ਜਿਹੜਾ ਆ ਸਮਾਜ ਦੇ ਪ੍ਰਤੀ ਜਾਗਰੂਕ ਹੋਣਾ ਚਾਹੀਦਾ ਆ, ਠੀਕ ਹੈ। ਸਮਾਜ ਦੇ ਪ੍ਰਤੀ ਜਾਗਰੂਕ ਹੋਣਾ ਚਾਹੀਦਾ ਆ। ਸਮਾਜ ਦੇ ਵਿੱਚ, ਸੁਸਾਇਟੀ ਦੇ ਵਿੱਚ ਕਿਹੜੀਆਂ ਪ੍ਰੋਬਲਮਸ ਆ ਰਹੀਆਂ, ਕਿਹੜੀਆਂ ਸ਼ਿਕਾਇਤਾਂ ਆ ਰਹੀਆਂ, ਉਹਨਾਂ ਦਾ ਉਹਨੂੰ ਜਿਹੜਾ ਹੈ ਗਿਆਨ ਹੋਣਾ ਚਾਹੀਦਾ ਹੈ ਸਮਾਜ ਦਾ, ਠੀਕ ਹੈ। ਔਰ ਉਸ ਤੋਂ ਇਲਾਵਾ ਉਹਨੂੰ ਸਾਰਿਆਂ ਦੇ ਨਾਲ ਜਿਹੜਾ ਆ ਮਿਲ ਕੇ ਰਹਿਣਾ ਚਾਹੀਦਾ ਆ। ਦੂਜੇ ਲੋਕਾਂ ਦੇ ਵਿਚਾਰਾਂ ਦਾ ਵੀ ਮਾਣ ਰੱਖਣਾ ਚਾਹੀਦਾ। ਅਗਰ ਕੋਈ ਆਪਣਾ ਵਿਊ ਦੇ ਰਿਹਾ, ਓਪੀਨੀਅਨ ਦੇ ਰਿਹਾ ਸਮਾਜ ਸੁਸਾਇਟੀ ਦੀ ਭਲਾਈ ਨੂੰ ਲੈ ਕੇ, ਵੈਲਫੇਅਰ ਦੇ ਕੰਮ ਨੂੰ ਲੈ ਕੇ, ਤਾਂ ਉਹਨੂੰ ਉਹਦਾ ਵੀ ਮਾਣ ਕਰਨਾ ਚਾਹੀਦਾ। ਸਾਰਿਆਂ ਦੀਆਂ ਜਿਹੜੀਆਂ ਵਿਚਾਰਾਂ ਨੂੰ ਸੁਣਨਾ ਚਾਹੀਦਾ ਆ। ਜਿੰਨੀਆਂ ਸੋਸ਼ਲ ਮੀਟਿੰਗਸ ਹੁੰਦੀਆਂ ਸੋਸ਼ਲ ਵੈਲਫੇਅਰ ਦੀਆਂ ਜਾਂ ਸਮਾਜ ਸੁਧਾਰ ਦੇ ਲਈ, ਹੈ ਨਾ, ਚਾਹੇ ਉਹ ਆਪਣੇ ਪਿੰਡ, ਸ਼ਹਿਰ ਜਿੱਥੇ ਵੀ ਹੋ ਰਹੀਆਂ ਆ ਨਾ, ਉਹਨਾਂ ਦੇ ਵਿੱਚ ਜਿਹੜਾ ਵੱਧ ਚੜ੍ਹ ਕੇ ਹਿੱਸਾ ਲੈਣਾ ਚਾਹੀਦਾ ਆ, ਠੀਕ ਹੈ, ਆਪਣੇ ਵਿਚਾਰ ਦੇਣੇ ਚਾਹੀਦੇ ਆ। ਇਸ ਤੋਂ ਇਲਾਵਾ ਵਾਤਾਵਰਨ, ਅਗਰ ਇਨਵਾਇਰਮੈਂਟ ਨੂੰ ਲੈ ਕੇ ਕੋਈ ਵੀ ਜਿਹੜਾ ਆ ਗੱਲ ਹੁੰਦੀ ਆ, ਠੀਕ ਹੈ, ਕੋਈ ਵੀ ਮੁੱਦਾ ਉੱਠਦਾ ਅਤੇ ਉੱਥੇ ਜਿਹੜਾ ਆ ਉਹਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਣਾ ਚਾਹੀਦਾ। ਅਗਰ ਸਫਾਈ ਦੇ ਰਿਗਾਰਡਿੰਗ ਤੁਹਾਡੇ ਏਰੀਏ ਦੇ ਵਿੱਚ, ਹੈ ਨਾ, ਕੋਈ ਮੁਹਿੰਮ ਚੱਲ ਰਹੀ ਆ ਤਾਂ ਉਹਦੇ ਵਿੱਚ ਤੁਹਾਨੂੰ ਹਿੱਸਾ ਲੈਣਾ ਚਾਹੀਦਾ, ਆਪਣਾ ਯੋਗਦਾਨ ਦੇਣਾ ਚਾਹੀਦਾ ਆ। ਅਗਰ ਕੋਈ ਪ੍ਰੋਬਲਮ ਆ ਇੱਦਾਂ ਦੀ ਇਨਵਾਇਰਮੈਂਟ ਦੇ ਵਿੱਚ, ਹੈ ਨਾ, ਪ੍ਰਦੂਸ਼ਣ ਨੂੰ ਲੈ ਕੇ ਜਾਂ ਕਿਸੇ ਤਰੀਕੇ ਦੀ ਵੀ ਪ੍ਰੋਬਲਮ ਆ, ਅਤੇ ਉੱਥੇ ਜਿਹੜਾ ਇੱਕ ਵਿਅਕਤੀ ਦਾ ਫਰਜ਼ ਬਣਦਾ ਇੱਕ ਸਮਾਜਿਕ ਪ੍ਰਾਣੀ ਹੋਣ ਦੇ ਨਾਤੇ ਕਿ ਉਹਨਾਂ ਚੀਜ਼ਾਂ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲਵੇ, ਆਪਣੇ ਸਮਾਜ ਦੀਆਂ ਜਿੰਨੀਆਂ ਵੀ ਸੁਸਾਇਟੀ ਦੀਆਂ ਪ੍ਰੋਬਲਮਸ ਆ ਉਹਨਾਂ ਦੇ ਬਾਰੇ ਅਵੇਅਰ ਰਹੇ ਔਰ ਹੈਲਪ ਕਰਨ ਦੇ ਲਈ ਹਮੇਸ਼ਾ ਤਿਆਰ ਰਹੇ, ਸਮਾਜ ਦੇ ਵਿੱਚ ਇੱਕ ਚੰਗਾ ਨਾਗਰਿਕ ਬਣ ਕੇ ਵਿਚਰੇ। ਧਾਰਮਿਕ ਭੂਮਿਕਾ ਦੀ ਗੱਲ ਕਰਾਂਗੇ ਅਤੇ ਧਾਰਮਿਕ ਭੂਮਿਕਾ ਦੇ ਵਿੱਚ ਸਭ ਤੋਂ ਪਹਿਲਾਂ ਰੋਲ ਉਹਨੇ ਕੀ ਪਲੇ ਕਰਨਾ ਆ ਕਿ ਸਮਾਜ ਦੇ ਵਿੱਚ ਸਾਰੇ ਧਰਮਾਂ ਦਾ ਆਦਰ ਕਰਨਾ ਆ, ਠੀਕ ਹੈ। ਜਿੱਥੇ ਉਹ ਸੁਸਾਇਟੀ ਦੇ ਵਿੱਚ ਰਹਿ ਰਿਹਾ ਹੋਊਗਾ, ਉੱਥੇ ਬਹੁਤ ਸਾਰੇ ਧਰਮਾਂ ਦੇ ਲੋਕ ਰਹਿੰਦੇ ਆ, ਠੀਕ ਹੈ। ਸੋ ਸਭ ਤੋਂ ਪਹਿਲਾਂ ਵਿਅਕਤੀ ਦਾ ਕੀ ਫਰਜ਼ ਬਣਦਾ ਆ ਕਿ ਆਪਣੇ ਸਾਰੇ ਧਰਮ ਜਿੰਨੇ ਵੀ ਉਹ ਹਨ, ਹੈ ਨਾ, ਉਹਨਾਂ ਦਾ ਸਾਰਿਆਂ ਦਾ ਆਦਰ ਸਤਿਕਾਰ ਕਰੇ, ਧਾਰਮਿਕ ਨੇਤਾਵਾਂ ਦੇ ਨਾਲ ਚੰਗੇ ਸੰਬੰਧ ਬਣਾਵੇ। ਹਰ ਧਰਮ ਦਾ ਆਦਰ ਕਰਨਾ ਉਹਦਾ ਜਿਹੜਾ ਆ ਇਹ ਤਾਂ ਫਰਜ਼ ਬਣਦਾ ਹੀ ਆ। ਨਾਲ ਦੀ ਨਾਲ ਧਾਰਮਿਕ ਨੇਤਾਵਾਂ ਦੀ ਮਦਦ ਅਗਰ ਲੋੜ ਪੈਂਦੀ ਹੈ, ਕੋਈ ਧਾਰਮਿਕ ਜਿਹੜਾ ਉਹਨਾਂ ਨੇ ਕੋਈ ਕਾਰਜ ਕਰਨਾ, ਵਿਕਾਸ ਦਾ ਕੋਈ ਕਾਰਜ ਕਰਨਾ, ਉੱਥੇ ਉਹਦੀ ਮਦਦ ਜਿਹੜੀ ਕਰਨੀ ਚਾਹੀਦੀ ਆ। ਔਰ ਧਾਰਮਿਕ ਸਮੂਹਾਂ ਦੇ ਵਿੱਚ ਜਿਹੜੀ ਆਪਣੀ ਚੰਗੀ ਸਮਝ ਜਿਹੜੀ ਆ ਰੱਖਣੀ ਚਾਹੀਦੀ ਆ ਔਰ ਧਰਮ ਦੇ ਜਿਹੜਾ ਮਾਮਲੇ ਦੇ ਵਿੱਚ ਜਿਹੜਾ ਉਹਨੂੰ ਕੱਟੜ ਨਹੀਂ ਹੋਣਾ ਚਾਹੀਦਾ, ਠੀਕ ਹੈ। ਸੋ ਧਰਮ ਨੂੰ ਹਮੇਸ਼ਾ ਕੱਟੜਤਾ ਦੇ ਨਾਲ ਜਿਹੜਾ ਆ ਨਹੀਂ ਜੋੜਨਾ ਹੈਗਾ। ਉਸ ਤੋਂ ਬਾਅਦ ਆਉਂਦਾ ਆ ਵਿੱਤੀ ਭੂਮਿਕਾ, ਫਾਈਨੈਂਸ਼ਲੀ ਰੋਲ, ਠੀਕ ਹੈ। ਫਾਈਨੈਂਸ਼ਲੀ ਰੋਲ ਇੱਕ ਇਨਸਾਨ ਕੀ ਪਲੇ ਕਰ ਸਕਦਾ ਆ? ਫਾਈਨੈਂਸ਼ਲੀ ਦੇ ਜਿਹੜਾ ਉਹਨੂੰ ਆਪਣੇ ਸਮਾਜ ਦੇ ਵਿੱਚ ਪਹਿਲਾਂ ਤਾਂ ਮਿਲ ਜੁਲ ਕੇ ਕੰਮ ਕਰਨਾ ਚਾਹੀਦਾ ਆ, ਠੀਕ ਹੈ, ਦੂਜਿਆਂ ਨੂੰ ਵੀ ਨਾਲ ਲੈ ਕੇ ਚੱਲਣਾ ਚਾਹੀਦਾ ਆ। ਸੋ ਅਗਰ ਕਿਸੇ ਨੂੰ ਫਾਈਨੈਂਸ਼ਲੀ ਕੋਈ ਪ੍ਰੋਬਲਮ ਆ ਜਾਂਦੀ ਹੈ, ਕਿਸੇ ਨੂੰ ਵੀ ਕੋਈ ਬਹੁਤ ਜ਼ਿਆਦਾ ਪ੍ਰੋਬਲਮ ਆ, ਠੀਕ ਹੈ, ਕੋਈ ਇਲਾਜ ਦੀ ਦੁੱਖੋਂ ਪਰੇਸ਼ਾਨ ਆ ਜਾਂ ਕਿਸੇ ਤਰੀਕੇ ਦੇ ਨਾਲ ਵੀ, ਜਾਂ ਕੋਈ ਬੱਚਾ ਆ ਸੁਸਾਇਟੀ ਦੇ ਵਿੱਚ, ਹੈ ਨਾ, ਜਿਹੜਾ ਪੜ੍ਹ ਨਹੀਂ ਸਕਦਾ, ਤਾਂ ਉੱਥੇ ਉਹਨੂੰ ਫਾਈਨੈਂਸ਼ਲੀ ਹੈਲਪ ਕਰਨੀ ਚਾਹੀਦੀ ਆ, ਹੈ ਨਾ। ਅਗਰ ਸਰਕਾਰ ਨੂੰ ਲੋੜ ਪੈ ਜਾਂਦੀ ਆ ਕੋਈ ਜਿਹੜਾ ਆ ਫਾਈਨੈਂਸ਼ਲੀ ਕ੍ਰਾਈਸਿਸ ਆ ਜਾਂਦੇ ਆ, ਕੋਈ ਜਿਹੜੀ ਆ ਸੰਕਟ ਆ ਜਾਂਦੇ ਆ ਨਾ, ਵਿੱਤੀ ਸੰਕਟ ਆ ਜਾਂਦੇ ਆ, ਤਾਂ ਉਸ ਟਾਈਮ ਉਹਨੂੰ ਗਵਰਨਮੈਂਟ ਨੂੰ ਵੀ ਸਪੋਰਟ ਕਰਨੀ ਚਾਹੀਦੀ ਆ ਔਰ ਆਪਣੇ ਟੈਕਸ ਵਗੈਰਾ ਟਾਈਮ ਸਿਰ ਪੇ ਕਰਨੇ ਚਾਹੀਦੇ ਆ। ਸੋ ਇੱਦਾਂ ਉਹ ਆਪਣੀ ਜਿਹੜੀ ਆ ਵਿੱਤੀ ਭੂਮਿਕਾ ਅਦਾ ਕਰ ਸਕਦਾ ਆ, ਠੀਕ ਹੈ। ਸੋ ਤੁਸੀਂ ਉਹਨਾਂ ਨੂੰ ਜਿਹੜਾ ਆ ਸਮਾਜਿਕ ਭੂਮਿਕਾ ਦੇ ਅਲੱਗ-ਅਲੱਗ ਪੁਆਇੰਟ ਵੀ ਬਣਾ ਸਕਦੇ ਆ। ਅਗਰ ਤੁਸੀਂ ਇਹਦੀ ਜਿਹੜੀ ਲੈਂਥ ਨੂੰ ਜ਼ਿਆਦਾ ਇਨਕਰੀਜ਼ ਕਰਨਾ ਚਾਹੁੰਦੇ ਆ, ਤਾਂ ਤੁਸੀਂ ਇਹਦੇ ਪੁਆਇੰਟ ਬਣਾ ਸਕਦੇ ਆ ਕਿ ਸਮਾਜ ਦੇ ਵਿੱਚ ਕਿਵੇਂ ਅਸੀਂ, ਅਤੇ ਧਾਰਮਿਕ ਦੇ ਵਿੱਚ ਵੀ ਇਸੇ ਤਰੀਕੇ ਦੇ ਨਾਲ ਤੁਸੀਂ ਅਲੱਗ-ਅਲੱਗ ਪੁਆਇੰਟ ਜਾਂ ਪੈਸੇਜ ਦੇ ਵਿੱਚ ਵੀ ਲਿਖ ਸਕਦੇ ਹੋ। ਅਗਰ ਤੁਸੀਂ ਸਮਾਜਿਕ ਭੂਮਿਕਾ ਇੱਕ ਪੈਸੇਜ ਦੇ ਵਿੱਚ ਵੀ ਲਿਖ ਸਕਦੇ ਹੋ, ਨਹੀਂ ਤਾਂ ਤੁਸੀਂ ਛੋਟੇ ਛੋਟੇ ਪੁਆਇੰਟ ਵੀ ਬਣਾ ਸਕਦੇ ਹੋ, ਠੀਕ ਹੈ। ਸੋ ਰਾਜਨੀਤਿਕ ਭੂਮਿਕਾ। ਸੋ ਰਾਜਨੀਤਿਕ ਭੂਮਿਕਾ ਦੇ ਵਿੱਚ ਸਭ ਤੋਂ ਪਹਿਲਾਂ ਜਿਹੜਾ ਮੇਨ ਜਿਹੜਾ ਆਪਾਂ ਕਹਾਂਗੇ ਕਿ ਫਰਜ਼ ਬਣਦਾ ਆ, ਉਹ ਇਹ ਹੈਗਾ ਕਿ ਆਪਣਾ ਇੱਕ ਰਾਜਨੀਤਿਕ ਜਿਹੜਾ ਦੇਸ਼ ਦਾ ਸੱਚੇ ਨੇਤਾ ਦੀ ਚੋਣ ਕਰੋ। ਤੁਹਾਨੂੰ ਜਿਹੜਾ ਵੋਟ ਪਾਉਣ ਦਾ ਅਧਿਕਾਰ ਆ, ਠੀਕ ਹੈ, ਇੰਡੀਆ ਵਿੱਚ ਡੈਮੋਕ੍ਰੇਸੀ ਆ, ਸੋ ਤੁਹਾਨੂੰ ਜਿਹੜਾ ਆ ਆਪਣਾ ਸੱਚੇ ਨੇਤਾ ਦੀ ਚੋਣ ਕਰਨੀ ਚਾਹੀਦੀ। ਕਿਸੇ ਪਿੱਛੇ ਲੱਗ ਕੇ ਕੋਈ ਜਿਹੜਾ ਆ ਕਿਸੇ 'ਤੇ ਤਾਰੀਫ ਸੁਣ ਕੇ ਉਹਨੂੰ ਜਿਹੜਾ ਆ ਤੁਹਾਨੂੰ ਵੋਟ ਨਹੀਂ ਦੇਣਾ ਚਾਹੀਦਾ। ਤੁਸੀਂ ਖੁਦ ਜਿਹੜਾ ਉਹਦੇ ਬਾਰੇ ਰਿਸਰਚ ਕਰਕੇ ਜਿਹੜਾ ਆ ਔਰ ਯੋਗ ਵਿਅਕਤੀ ਨੂੰ ਵੋਟ ਦਿਓ। ਅਗਰ ਤੁਸੀਂ ਆਪਣੇ ਨੇਤਾ ਦੇ ਵਿਵਹਾਰ ਤੋਂ ਖੁਸ਼ ਨਹੀਂ ਆ, ਤਾਂ ਤੁਸੀਂ ਉਹਨਾਂ ਦੇ ਨਾਲ ਕੋਈ ਹਿੰਸਕ ਨਹੀਂ ਹੋਣਾ ਹੈਗਾ, ਕੋਈ ਉਹਨਾਂ ਨੂੰ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਨਹੀਂ ਕਰਨੀ, ਠੀਕ ਹੈ। ਉਹਦਾ ਜਿਹੜਾ ਤੁਸੀਂ ਆਰਾਮ ਦੇ ਨਾਲ ਜਿਹੜੀ ਆਪਣੀ ਗੱਲ ਉਹਨਾਂ ਦੇ ਨਾਲ ਕਰ ਸਕਦੇ ਹੋ, ਉਹਨਾਂ ਤੱਕ ਪਹੁੰਚਾ ਸਕਦੇ ਹੋ। ਔਰ ਜਿੰਨੀਆਂ ਵੀ ਕੋਈ ਵੀ ਰਾਸ਼ਟਰੀ ਪ੍ਰੋਬਲਮਸ ਆ, ਹੈ ਨਾ, ਸੋ ਨੈਸ਼ਨਲ ਜਿੰਨੀਆਂ ਵੀ ਪ੍ਰੋਬਲਮਸ ਆ, ਉਹਨਾਂ ਦੇ ਵਿੱਚ ਸਰਕਾਰ ਦੇ ਨਾਲ ਜਿਹੜਾ ਸਹਿਯੋਗ ਕਰਨਾ ਆ, ਹੈ ਨਾ, ਅਤੇ ਤਾਂ ਜੋ ਸਮੱਸਿਆ ਨੂੰ ਹੱਲ ਕੀਤਾ ਜਾ ਸਕੇ। ਅਗਰ ਗਵਰਨਮੈਂਟ ਨੂੰ ਕੋਈ ਲੋੜ ਪੈਂਦੀ ਆ, ਹੈ ਨਾ, ਸਰਕਾਰੀ ਖਜ਼ਾਨੇ ਦੇ ਵਿੱਚ ਅਗਰ ਕੋਈ ਬਹੁਤ ਜ਼ਿਆਦਾ ਕਮੀ ਆ ਗਈ ਆ, ਤਾਂ ਉੱਥੇ ਗਵਰਨਮੈਂਟ ਨੂੰ ਜਿਹੜਾ ਆ ਤੁਹਾਨੂੰ ਸਹਿਯੋਗ ਕਰਨਾ ਚਾਹੀਦਾ ਆ ਔਰ ਆਪਣੇ ਟੈਕਸਿਸ ਜਿਹੜੇ ਆ ਉਹ ਤੁਹਾਨੂੰ ਟਾਈਮ ਸਿਰ ਪੇ ਕਰਨੇ ਚਾਹੀਦੇ ਆ। ਇੱਕ ਇਮਾਨਦਾਰ ਨਾਗਰਿਕ ਬਣ ਕੇ ਰਹਿਣਾ ਚਾਹੀਦਾ ਆ, ਠੀਕ ਹੈ। ਸੋ ਇਹ ਫਰਜ਼ ਜਿਹੜੇ ਤੁਹਾਨੂੰ ਅਦਾ ਕਰਨੇ ਚਾਹੀਦੇ। ਇਹ ਫਰਜ਼ ਤੁਸੀਂ ਆਪਣੇ ਆਲੇ ਦੁਆਲੇ ਦੇ ਲੋਕਾਂ ਦੇ ਪ੍ਰਤੀ ਸਹਿਯੋਗ ਦੀ ਭਾਵਨਾ ਰੱਖਣੀ ਆ, ਠੀਕ ਹੈ। ਔਰ ਜਿੱਥੇ ਰਿਸਪੈਕਟ ਬਣਦੀ, ਉੱਥੇ ਰਿਸਪੈਕਟ ਦੀ ਭਾਵਨਾ ਰੱਖਣੀ ਹੈ, ਜਿੱਥੇ ਸਹਿਯੋਗ, ਉੱਥੇ ਸਹਿਯੋਗ, ਹੈ ਨਾ। ਜਿਵੇਂ ਅਸੀਂ ਕਹਿੰਦੇ ਹਾਂ ਕਿ ਵੱਡਿਆਂ ਦਾ ਆਦਰ, ਛੋਟਿਆਂ ਨਾਲ ਪਿਆਰ, ਇਹੋ ਜਿਹੀਆਂ ਜਿਹੜੀ ਨੈਤਿਕਤਾ ਨੂੰ ਫੋਲੋ ਜਿਹੜਾ ਹੈ ਕਰਨਾ ਚਾਹੀਦਾ। ਸਮਾਜ ਦਾ ਵਿਕਾਸ ਤਾਂ ਹੀ ਹੋ ਸਕਦਾ ਆ, ਠੀਕ ਹੈ। ਸੋ ਵਿਅਕਤੀ ਨੂੰ ਸਮਾਜ ਦੇ ਵਿਕਾਸ ਵੱਲ ਲਿਜਾਉਣ ਵਾਲੇ ਕਦਮ ਕਿਹੜੇ ਆ, ਕਿਹੜੇ ਉਹ ਇੱਦਾਂ ਦੇ ਸਟੈਪਸ ਆ ਜਿਹੜੇ ਵਿਅਕਤੀ ਨੂੰ ਸਮਾਜ ਦੇ ਵੱਲ ਜਿਹੜਾ ਵਿਕਾਸ ਵੱਲ ਲੈ ਕੇ ਜਾਂਦੇ ਆ? ਸਲੀਕਾ, ਠੀਕ ਹੈ। ਸਲੀਕਾ ਕੀ ਹੈ ਕਿ ਦੂਜਿਆਂ ਦੇ ਨਾਲ ਗੱਲਬਾਤ ਕਰਨ ਦਾ ਤਰੀਕਾ ਤੁਹਾਡਾ ਜਿਹੜਾ ਆ, ਠੀਕ ਹੈ, ਉਹ ਬਹੁਤ ਵਧੀਆ ਹੋਣਾ ਚਾਹੀਦਾ ਆ। ਤੁਸੀਂ ਹਰ ਇੱਕ ਨੂੰ ਜਿਹੜਾ ਸਤਿਕਾਰ ਦਿਓ ਅਤੇ ਦੂਜਿਆਂ ਦੀ ਗੱਲ ਨੂੰ ਧਿਆਨ ਨਾਲ ਸੁਣੋ। ਅਨੁਸ਼ਾਸਨ, ਸਮਾਜ ਵਿੱਚ ਰਹਿਣ ਦੇ ਕੁਛ ਨਿਯਮ ਹੁੰਦੇ ਆ, ਹੈ ਨਾ। ਆਪਾਂ ਗੱਲਬਾਤ ਕਰਦੇ ਜਾਂ ਕਿਤੇ ਸਪੀਚ ਵੀ ਕਰਦੇ, ਭਾਸ਼ਣ ਵੀ ਦਿੰਦੇ ਆ, ਸਾਡਾ ਚੱਲਣਾ, ਸੁਣਨਾ, ਬੈਠਣਾ, ਸੌਣਾ, ਸਾਰਾ ਕੁਛ ਸਮਾਜ ਦੇ ਅਕੋਰਡਿੰਗ ਜਿਹੜਾ ਨਿਯਮਾਂ ਦੇ ਅਕੋਰਡਿੰਗ ਹੋਣਾ ਚਾਹੀਦਾ ਆ। ਰੂਹਾਨੀਅਤ, ਠੀਕ ਹੈ। ਸੋ ਰੂਹਾਨੀਅਤ ਕੀ ਹੁੰਦੀ ਆ?
ਕਿ ਜਦੋਂ ਜਿਹੜੀ ਆਤਮਾ ਸਾਡੀ, ਮਨ ਜਿਹੜਾ ਆ, ਉਹ ਸ਼ਾਂਤ ਜਿਹੜਾ ਹੈ ਆਪਣੀ ਖੋਜ ਕਰ ਲੈਂਦਾ ਆ, ਅਨੁਭਵ ਕਰ ਲੈਂਦਾ, ਸਵੈ ਅਨੁਭਵ ਹੋ ਜਾਂਦਾ। ਸੋ ਜਦੋਂ ਤੱਕ ਸਾਨੂੰ ਸਵੈ ਅਨੁਭਵ ਹੋ ਕੇ ਸਾਡਾ ਅੰਦਰ ਸ਼ਾਂਤ ਨਹੀਂ ਹੋਊਗਾ, ਅਸੀਂ ਬਾਹਰੀ ਸ਼ਾਂਤੀ ਜਿਹੜੀ ਆ ਨਹੀਂ ਰੱਖ ਸਕਦੇ। ਸੋ ਜ਼ਰੂਰੀ ਆ ਇਨਸਾਨ ਦੇ ਲਈ ਕਿ ਉਹ ਅੰਦਰੂਨੀ ਸ਼ਾਂਤ ਜਿਹੜਾ ਹੋਵੇ, ਤਾਂ ਹੀ ਉਹ ਸਮਾਜ ਦੇ ਵਿੱਚ ਵੀ ਜਿਹੜੀ ਸ਼ਾਂਤੀ ਨੂੰ ਬਣਾਈ ਰੱਖ ਸਕਦਾ ਹੈ, ਕਿਉਂਕਿ ਜਿਹੜਾ ਵਿਅਕਤੀ ਜਿਹੜਾ ਰੂਹਾਨੀ ਤੌਰ 'ਤੇ ਜਿਹਦਾ ਵਿਕਾਸ ਹੋਇਆ ਹੋਊਗਾ, ਉਹੀ ਇੱਕ ਜਿਹੜਾ ਸੁਸਾਇਟੀ ਦੇ ਵਿੱਚ ਵੀ ਜਿਹੜਾ ਸ਼ਾਂਤੀ ਨੂੰ ਜਿਹੜਾ ਆ ਬਣਾਈ ਰੱਖਣ ਦੇ ਵਿੱਚ ਸਹਿਯੋਗ ਕਰੂਗਾ। ਨੈਤਿਕ, ਠੀਕ ਹੈ। ਸੋ ਸਹੀ ਗਲਤ ਨਾਲ ਸੰਬੰਧਿਤ ਆ, ਹੈ ਨਾ? ਸਹੀ ਗਲਤ ਦੇ ਨਾਲ ਸੰਬੰਧਿਤ ਆ ਕਿ ਤੁਹਾਨੂੰ ਜਿਹੜਾ ਇਹਦੇ ਵਿੱਚ ਕੀ ਆ ਕਿ ਤੁਹਾਨੂੰ ਨੈਤਿਕਤਾ ਹਰ ਇਨਸਾਨ ਦੇ ਵਿੱਚ ਹੋਣੀ ਚਾਹੀਦੀ, ਉਹਨੂੰ ਸਹੀ ਗਲਤ ਦਾ ਪਤਾ ਹੋਣਾ ਚਾਹੀਦਾ ਆ, ਠੀਕ ਹੈ। ਔਰ ਸਮਾਜ ਦੇ ਲਈ ਇਹ ਚੀਜ਼ਾਂ ਬਹੁਤ ਜ਼ਰੂਰੀ ਹੁੰਦੀਆਂ। ਮਿੱਤਰ ਅਤੇ ਸਾਥੀ, ਹੈ ਨਾ? ਤੁਹਾਡੇ ਫਰੈਂਡਸ ਜਿਹੜੇ ਆ, ਠੀਕ ਹੈ, ਤੁਹਾਡੇ ਫਰੈਂਡਸ ਜਿਹੜੇ ਆ, ਉਹ ਜਿਹੜੇ ਆ ਤੁਹਾਡੇ ਇਸ ਤਰੀਕੇ ਦੇ ਹੋਣੇ ਚਾਹੀਦੇ ਜਿਨ੍ਹਾਂ ਦੇ ਨਾਲ ਤੁਸੀਂ ਆਪਣੇ ਜਿਹੜੇ ਆ ਵਿਚਾਰਾਂ ਨੂੰ ਸਾਂਝੇ ਕਰ ਸਕੋ, ਹੈ ਨਾ? ਅਤੇ ਮਿੱਤਰ ਜਿਹੜੀ ਸੰਗਤ ਤੁਹਾਡੀ ਚੰਗੀ ਹੋਣੀ ਚਾਹੀਦੀ ਆ। ਇਹ ਵੀ ਸਮਾਜਿਕ ਵਿਕਾਸ ਦੇ ਵਿੱਚ ਤੁਹਾਡਾ ਜਿਹੜਾ ਆ ਯੋਗਦਾਨ ਜਿਹੜਾ ਫਿਰ ਪੈ ਜਾਂਦਾ ਹੈ, ਕਿਉਂਕਿ ਅਗਰ ਅਸੀਂ ਵਧੀਆ ਸਾਥੀ ਬਣਾ ਕੇ ਰੱਖੀਏ, ਵਧੀਆ ਵਿਚਾਰ ਵਟਾਂਦਰਾ ਕਰਦੇ ਹਾਂ, ਤਾਂ ਸਾਰੀਆਂ ਚੀਜ਼ਾਂ ਸਮਾਜਿਕ ਹਿੱਤ ਦੇ ਵਿੱਚ ਜਾਂਦੀਆਂ ਆ। ਤਿਆਗ ਅਤੇ ਸੇਵਾ, ਠੀਕ ਹੈ। ਤਿਆਗ ਅਤੇ ਸੇਵਾ ਕੀ ਹੁੰਦੀ ਹੈ ਕਿ ਦੂਜਿਆਂ ਦੇ ਲਈ ਜਿਹੜਾ ਆ ਕੁਛ ਕਰਨ ਦੇ ਲਈ ਕੋਈ, ਹੈ ਨਾ, ਹਮੇਸ਼ਾ ਤਿਆਰ ਰਹਿਣਾ ਆ, ਤਿਆਗ, ਆਪਣੇ ਸੈਕਰੀਫਾਈਸ ਕਰ ਦੇਣਾ ਆ, ਠੀਕ ਹੈ। ਸੋ ਕਈ ਵਾਰ ਸਮਾਜ ਦੇ ਲਈ ਜਿਹੜਾ ਇਨਸਾਨ ਨੂੰ ਜਿਹੜਾ ਆ ਕੁਛ ਇਹੋ ਜਿਹਾ ਵੀ ਕਰਨਾ ਪੈ ਜਾਂਦਾ ਜਿੱਥੇ ਉਹਨੂੰ ਆਪਣੀ ਕੋਈ ਇੱਛਾ ਹੋ ਗਈ ਜਾਂ ਕੁਛ, ਉਹਦਾ ਤਿਆਗ ਵੀ ਕਰਨਾ ਪੈਂਦਾ। ਸੋ ਤਿਆਗ ਅਤੇ ਸੇਵਾ ਦੀ ਭਾਵਨਾ ਜਿਹੜੀ ਆ ਹੋਣੀ ਚਾਹੀਦੀ ਆ, ਤਾਂ ਹੀ ਤੁਸੀਂ ਜਿਹੜਾ ਸਮਾਜ ਦੇ ਬਾਰੇ ਜਿਹੜਾ ਕੁਛ ਚੰਗਾ ਕਰ ਸਕਦੇ ਹੋ। ਲੋਕਾਂ ਦੀ ਸੇਵਾ ਕਰਨੀ, ਠੀਕ ਹੈ, ਦੂਜਿਆਂ ਦੇ ਬਾਰੇ ਚੰਗਾ ਸੋਚੋ, ਉਹਨਾਂ ਦੀ ਮਦਦ ਕਰੋ, ਠੀਕ ਹੈ। ਸਾਰੇ ਇਹ ਸਟੈਪ ਜਿਹੜੇ ਆ ਸਮਾਜ ਨੂੰ ਜਿਹੜਾ ਆ ਸਮਾਜ ਦੇ ਵਿਕਾਸ ਵੱਲ ਚਲੇ ਜਾਂਦੇ ਆ, ਠੀਕ ਹੈ। ਸੋ ਇਸ ਤਰੀਕੇ ਦੇ ਨਾਲ ਤੁਸੀਂ ਇਸ ਕੁਐਸਚਨ ਨੂੰ ਕਰ ਲੈਣਾ। ਬੜਾ ਈਜ਼ੀ ਜਿਹਾ ਕੁਐਸਚਨ ਆ। ਤੁਸੀਂ ਇਹਦੇ ਬਾਰੇ ਜਿਹੜਾ ਖੁਦ ਵੀ ਆਪਣੀ ਥਿੰਕਿੰਗ ਦੇ ਅਕੋਰਡਿੰਗ ਵੀ ਲਿਖ ਸਕਦੇ ਹੋ, ਕਿਉਂਕਿ ਸਮਾਜ ਦੇ ਪ੍ਰਤੀ ਸਾਡੀਆਂ ਕੀ ਡਿਊਟੀਆਂ ਬਣਦੀਆਂ, ਅਸੀਂ ਚੰਗੀ ਤਰ੍ਹਾਂ ਜਾਣਦੇ ਹਾਂ, ਠੀਕ ਹੈ। ਸੋ ਇਹ ਵਾਲਾ ਕੁਐਸਚਨ ਜਿਹੜਾ ਸੈਕਿੰਡ ਯੂਨਿਟ ਦਾ ਸੀਗਾ, ਇਸ ਤੋਂ ਪਹਿਲਾਂ ਵੀ ਮੈਂ ਕਰਵਾਇਆ ਸੀ। ਇਸ ਨਾਲ ਤੁਹਾਡੇ ਲੌਂਗ ਦੋਨੋਂ ਹੀ ਕੰਪਲੀਟ ਜਿਹੜੇ ਹੋ ਜਾਣੇ ਆ, ਠੀਕ ਹੈ। ਅਗਰ ਟਾਈਮ ਹੋਇਆ ਤਾਂ ਮੈਂ ਥਰਡ ਵੀ ਜਿਹੜਾ ਇਹਦਾ ਪਾਰਟ ਆ, ਉਹ ਵੀ ਕਰਵਾ ਦੂੰਗੀ। ਔਰ ਸੈਕਿੰਡ ਤੁਹਾਡੇ ਦੋ ਵੈਸੇ ਹੋ ਗਏ ਆ, ਤੁਸੀਂ ਇਹਨਾਂ ਨੂੰ ਲੌਂਗ ਦੇ ਲਈ ਤਿਆਰ ਕਰਕੇ ਆਪਣੇ ਜਿਹੜੇ ਲੌਂਗ ਕੁਐਸਚਨ ਆ ਦੋ, ਉਹ ਕੰਪਲੀਟ ਕਰ ਸਕਦੇ ਆ। ਸੋ ਮੇਰੇ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਈਓ, ਠੀਕ ਹੈ। ਔਰ ਵੀਡੀਓ ਵਧੀਆ ਲੱਗੇ ਤਾਂ ਲਾਈਕ ਸ਼ੇਅਰ ਕਰ ਦਿਓ, ਕਮੈਂਟ ਜ਼ਰੂਰ ਕਰਿਓ ਤੁਹਾਨੂੰ ਵੀਡੀਓ ਕਿਵੇਂ ਲੱਗੀ। ਔਰ ਪਲੇਲਿਸਟ ਬਣੀ ਹੋਈ ਆ, PDF available ਆ, download ਕਰਨਾ ਚਾਹੁੰਦੇ download ਕਰ ਸਕਦੇ ਆ। ਪਲੇਲਿਸਟ ਤੋਂ ਤੁਸੀਂ ਜਿਹੜੀਆਂ ਈਜ਼ਲੀ ਸਾਰੀਆਂ ਵੀਡੀਓਜ਼ ਦੇਖ ਸਕਦੇ ਹੋ। Thank you so much.